ਨਿਆਣਿਆਂ ਨੂੰ ਫੋਨ ਮਿਲਾ ਕੇ ਦੇਖ ਲੈ ਇੱਕ ਵਾਰੀ ਕਿੱਥੇ ਕਰਦੇ ਆ।
ਕੀਤਾ ਤਾਂ ਸੀ ਮੈਂ ਫੋਨ, ਤੁਰਨ ਲੱਗੀ ਨੇ ਉੱਥੋਂ।
ਫੇਰ?
ਘੰਟਾ ਕੁ ਪਹਿਲਾਂ ਉਹ ਕਹਿੰਦੇ ਰੋਟੀ ਰੂਟੀ ਖਾ ਲਈ ਆ ਅਸੀਂ।
ਹਾਂ।
ਹਾਂ, ਰੋਟੀ ਖਾ ਕੇ ਬੈਠੇ ਸੀਗੇ।
ਦੇਖ ਲੈ ਇੱਕ ਵਾਰੀ ਫੇਰ ਦੇਖ ਲੈ, ਕੈਮਰੇ ਵਿੱਚ ਹੀ ਦੇਖ ਲੈ ਕੀ ਕਰਦੇ ਆ, ਹਨੇਰਾ ਹੋ ਗਿਆ ਹੈ ਜ਼ਿਆਦਾ।
ਆ ਦੇਖਦੀ ਆ।
ਆਹੋ।
ਹਾਏ, ਆ ਤਾਂ ਲੋਡ ਹੀ ਨਹੀਂ ਹੁੰਦੇ ਪਏ ਕੈਮਰੇ।
ਨਹੀਂ ਹੁੰਦੇ?
ਨਹੀਂ।
ਮੈਨੂੰ ਲੱਗਦਾ ਨੈਟਵਰਕ ਨਹੀਂ ਹੈਗਾ ਫੇਰ।
ਹੈ ਨਹੀਂ।
ਵਾਈਫਾਈ ਦਾ ਨਹੀਂ ਉੱਥੇ ਘਰ ਦਾ ਬੰਦ ਹੋ ਗਿਆ ਹੋਊਗਾ। ਫੇਰ ਫੋਨ ਮਿਲਾ ਕੇ ਦੇਖ।
ਕੀ ਹੈਂ, ਇੱਕ ਮਿੰਟ।
ਫੋਨ ਦੇਖੋ ਲਾ ਕੇ।
ਫੋਨ ਮਿਲਾਣੇ ਆ। ਹਾਏ।
ਪੂਜਾ ਦਾ ਮਿਲਾ ਲਾ।
ਆਹੋ, ਪੂਜਾ ਸੁੱਚ ਆਫ ਆਂਦਾ।
ਤੇ ਗੁਰਪ੍ਰੀਤ ਦਾ ਮਿਲਾ ਲਾ। ਪੂਜਾ ਨੇ ਕਿਤੇ ਸੁੱਚ ਆਫ ਕੀਤਾ ਆ?
ਪਤਾ ਨਹੀਂ, ਨਾ ਚਾਰਜ ਲਾਇਆ ਹੋਊਗਾ।
ਗੁਰਪ੍ਰੀਤ ਦਾ ਦੇਖ।
ਚੱਕਦਾ ਹੀ ਨਹੀਂ ਹੈਗਾ ਫੋਨ।
ਤਾਂ ਪਤਾ ਨਹੀਂ।
ਨਹੀਂ, ਉਹਦਾ ਸੁੱਚ ਆਫ ਆਂਦਾ ਆ, ਦੱਸ ਉਹਦਾ ਹੁਣ।
ਫੇਰ ਦੇਖ ਲੈ ਇੱਕ ਵਾਰੀ ਕੈਮਰੇ ਲੋਡ ਕਰਕੇ।
ਵੇਖ ਲੈਨੀ ਆ। ਦੱਸ ਜੇ ਉਹ ਨਹੀਂ ਚੱਕਦਾ, ਤੂੰ ਚੱਕ ਲੈ। ਲੈ, ਹੈ ਨਹੀਂ ਆਂਦਾ ਹੈ ਨਹੀਂ, ਮੈਨੂੰ ਲੱਗਦਾ ਨੈਟਵਰਕ ਹੀ ਹੈ ਨਹੀਂਗਾ। ਹੈ ਨਹੀਂ, ਕੈਮਰੇ ਲੋਡ ਹੀ ਨਹੀਂ ਹੁੰਦੇ ਲੈ। ਹੁੰਦੇ ਨਹੀਂ ਪਏ ਲੋਡ। ਚੱਲ ਕੋਈ ਨਹੀਂ, 15-20 ਮਿੰਟ ਲੱਗਣੇ ਆ ਹੁਣ, ਤੁਸੀਂ ਚਲੋ ਜਾ ਕੇ ਦੇਖ ਲੈਂਦੇ ਆ।
ਹਨੇਰਾ ਆ ਮੋਹਰੇ, ਦੇਖ ਕੇ ਹੌਲੀ ਹੌਲੀ ਨਿਕਲ ਹੋਣਾ ਆ।
ਤੁਹਾਨੂੰ ਤਾਂ ਹੀ ਮੈਂ ਕਹਿੰਦੀ ਸੀਗੀ ਵੀ ਇਕੱਲੇ ਚ ਆਇਆ ਵਾ, ਏਦਾਂ ਮੁੜ ਕੇ ਟੈਨਸ਼ਨ ਹੁੰਦੀ ਆ ਮਗਰ ਨਿਆਣਿਆਂ ਦੀ।
ਹਾਂ, ਇੱਕ ਵਾਰੀ ਫੇਰ ਟਰਾਈ ਮਾਰ।
ਮਾਰਦੀ ਆ।
ਇੱਕ ਲਾਈਟਾਂ ਬਹੁਤ ਮੋਹਰੇ ਪੈਂਦੀਆਂ, ਦੀਦਾ ਕੁਛ ਨਹੀਂ ਹੈਗਾ।
ਆ ਹੋ ਗਏ, ਹੋ ਗਏ, ਹੋ ਗਏ ਲੋਡ। ਹੋ ਗਏ।
ਦੇਖ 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 ਤਾਂ।
ਆ ਗੁਰਪ੍ਰੀਤ ਥੱਲੇ ਕਾਹਤੇ ਬੈਠਾ ਆ?
ਥੱਲੇ ਬੈਠਾ ਆ।
ਹਾਏ ਹਾਏ ਹਾਏ, ਆ ਫੇਰ ਬੰਦ ਹੋ ਗਏ। ਹਾਏ, ਪਤਾ ਨਹੀਂ, ਬੰਦ ਫੇਰ ਹੋ ਗਏ ਆ।
ਥੱਲੇ ਕਾਹਤੇ ਬੈਠਾ ਆ?
ਥੱਲੇ ਬੈਠਾ ਆ ਗੁਰਪ੍ਰੀਤ, ਹੁਣ ਕੀ ਕਰੀਏ? ਜਲਦੀ।
ਰੱਬਾ ਕਿਤੇ ਖੈਰ ਹੀ ਹੋਵੇ, ਕਿਤੇ ਚੋਰੀ ਚਾਰੀ ਦਾ ਕੇਸ ਤਾਂ ਨਹੀਂ। ਥੱਲੇ ਕਾਹਤੇ ਬੈਠਾ ਹੈ? ਚੰਗੀ ਤਰ੍ਹਾਂ ਦੇਖ ਨਹੀਂ ਹੋਇਆ ਸੀ ਕਿੱਦਾਂ ਲੱਗਦਾ।
ਨਹੀਂ ਲੋਡ, ਫੇਰ ਬੰਦ ਹੋ ਗਏ, ਫੇਰ ਬੰਦ ਹੋ ਗਏ, ਨਹੀਂ ਲੋਡ ਹੋਏ।
ਨਹੀਂ, ਥੱਲੇ ਕਿੱਦਾਂ ਬੈਠਾ ਹੈ ਉੱਦਾਂ ਹੀ?
ਪਤਾ ਨਹੀਂ ਕਾਹਤੇ ਥੱਲੇ ਬੈਠਾ ਆ। ਹਾਏ, ਮੈਂ ਕੀ ਕਰਾਂ? ਚੱਲ ਮੈਂ
ਫੇਰ ਦੇਖ, ਫੇਰ ਟਰਾਈ ਮਾਰ, ਫੇਰ ਟਰਾਈ ਮਾਰ।
ਤੂੰ ਹੈ ਨਹੀਂ, ਹੈ ਨਹੀਂ ਖੋਲਦੇ।
ਹੈਂ?
ਉਹ ਹੈ ਨਹੀਂ ਖੋਲਦੇ।
ਨਹੀਂ ਲੋਡ ਹੁੰਦੇ?
ਨਹੀਂ। ਤਾਂ ਹੀ ਮੈਂ ਤੁਹਾਨੂੰ ਕਹਿੰਦੀ ਸੀ ਕਿ ਇਕੱਲੇ ਚ ਆਇਆ ਵੋ, ਇਸੇ ਕਰਕੇ ਕਹਿੰਦੀ ਸੀ ਮੈਂ ਤੁਹਾਨੂੰ, ਤੁਸੀਂ ਮੰਨੇ ਨਹੀਂ। ਪਤਾ ਵੀ ਚੰਗਾ ਭਲਾ ਵੀ ਘਰ ਇਕੱਲਾ ਆ, ਰਾਤ ਪੈ ਜਾਣੀ ਆ ਸਾਨੂੰ।
ਚੱਲ ਕੋਈ ਨਹੀਂ, ਤੂੰ ਟਰਾਈ ਮਾਰ, ਦੇਖ ਤਾਂ ਸਹੀ।
ਲੈ ਲੋਡ ਹੁੰਦੇ ਆ ਕਿਤੇ।
ਚੱਲ ਹੁਣ ਮਿੰਟ ਦਾ 5-7 ਹੀ ਲੱਗਣੇ ਆ, ਕੋਈ ਗੱਲ ਨਹੀਂ।
ਹਾਏ ਰੱਬਾ, ਟੈਨਸ਼ਨ ਬਹੁਤ ਪੈ ਗਈ ਆ ਮੈਨੂੰ। ਜਲਦੀ ਕਰੋ, ਮੇਰਾ ਕਹਿਣਾ ਮੰਨ ਲਿਆ ਕਰੋ। ਤੁਹਾਨੂੰ ਪਤਾ ਨਿਆਣੇ ਇਕੱਲਿਆਂ ਨੂੰ ਛੱਡ ਕੇ ਅੱਜ ਕੱਲ ਜਾਣ ਦਾ ਸਮਾਂ ਹੈ ਨਹੀਂਗਾ। ਲੈ ਨਹੀਂ ਹੁੰਦੇ ਪਏ ਲੋਡ, ਇੱਕ ਵਾਰੀ ਮਾੜੇ ਜਿਹੇ ਹੋਏ, ਥੱਲੇ ਬੈਠਾ ਆ।
ਇੱਕ ਲਾਈਟਾਂ ਬਹੁਤ ਪੈਂਦੀਆਂ ਆ ਮੋਹਰੇ।
ਉਹੀ ਤਾਂ ਗੱਲ ਆ, ਹੁਣ ਇੱਕਦਮ ਮਿੰਟ ਦਾ ਪੰਜ ਸੱਤ ਹੀ ਹੋਰ ਲੱਗਣੇ ਆ।
ਦੱਸ ਕੀ ਕਰਾਂ?
ਚੱਲ ਫੋਨ ਮਿਲਾ ਕੇ ਦੇਖ ਲੈ ਜਾਤੇ, ਫੋਨ ਮਿਲਾ ਕੇ ਦੇਖਦਾ ਸਹੀ, ਫੇਰ ਦੇਖ ਲੈ ਮਿਲਾ ਕੇ। ਪੂਜਾ ਦਾ ਮਿਲਾ ਕੇ ਦੇਖ ਲੈ, ਪੂਜਾ ਦਾ।
ਦੇਖਦੀ ਆ। ਸੁੱਚ ਆਫ ਆ ਪੂਜਾ ਦਾ। ਗੁਰਪ੍ਰੀਤ ਦਾ ਫੋਨ ਵੱਜੀ ਜਾਂਦਾ, ਚੱਕਦਾ ਹੀ ਨਹੀਂ ਹੈਗਾ।
ਕਮਾਲ ਹੋ ਗਈ ਹੈ, ਚੁੱਕਦੇ ਕਾਤੇ ਨਹੀਂ ਹੈਗੇ?
ਥੋੜੀ ਤੇਜ਼ ਚਲਾ ਲਓ ਗੱਡੀ।
ਉਹ ਤੇ ਮੋਰੇ ਦੀਦਾ ਕੱਖ ਨਹੀਂ, ਕਿੱਥੇ ਮਾਰ ਦਵਾਂ ਕਹੇ ਜੇ ਜਾ ਕੇ।
ਹੱਦ ਕਰਦੇ ਆ ਤੁਸੀਂ, ਨਿਆਣਿਆਂ ਕਰਕੇ ਰਿਸਕ ਲੈਣਾ ਹੀ ਪੈਣਾ ਹੁਣ। ਥੋੜੀ ਤੇਜ਼ ਚਲਾ ਲਓ, ਤਾਂ ਹੀ ਤੁਹਾਨੂੰ ਕਹਿੰਦੀ ਸੀਗੀ।
ਚੱਲ ਕੋਈ ਨਹੀਂ, ਬਸ ਆ ਗਏ ਆ ਗਏ, ਹੋਰ 5 ਮਿੰਟ ਲੱਗਣੇ ਆ, ਆ ਗਏ।
ਹਾਏ, ਛੇਤੀ ਕਰੋ, ਛੇਤੀ ਕਰੋ, ਮੇਰਾ ਤਾਂ ਦਿਲ ਘਟਦਾ ਆ।
ਪਤਾ ਨਹੀਂ ਪਾਗਲ ਜਿਹਾ ਫੋਨ ਕਾਤੇ ਨਹੀਂ ਚੱਕਦੇ, ਅੱਗੇ ਤਾਂ ਇਹ ਤਾਂ ਕਦੇ ਵੀ ਨਹੀਂ ਕੀਤੀ ਨਾ ਕਦੀ।
ਹੋਰ ਕੀ ਆ?
ਪੂਜਾ ਦਾ ਫੋਨ ਸੁੱਚ ਆਫ ਹੋਇਆ।
ਹਾਂ, ਮਾੜੀ ਕਿਸਮਤ, ਕੈਮਰਿਆਂ ਨੂੰ ਪਤਾ ਨੀ ਕੀ ਅੱਗ ਲੱਗ ਗਈ ਆ।
ਚੱਲ ਆ ਗਿਆ ਹੁਣ ਤਾਂ।
ਚੱਜ ਦਾ ਕੋਈ ਵਾਈਫਾਈ ਲਵਾ ਲਓ, ਕਿਤੇ ਜਾਣਾ ਪਵੇ ਬੰਦਾ ਕੈਮਰੇ ਦੇਖ ਲੈਂਦਾ ਆ। ਛੇਤੀ ਕਰੋ। ਹਾਏ, ਬਾਹਰੋਂ ਜੰਦਾ ਲੱਗਾ ਆ।
ਦੰਦਾ ਲਗਾਇਆ ਦੇਖਦਾ ਉਹਦਾ
ਹਾਂ। ਦੇਖਿਓ ਇੱਧਰ ਗੁਰਪ੍ਰੀਤ, ਡੌਗੀ ਬੋਲਦੇ ਵਿਚਾਰੇ। ਗੁਰਪ੍ਰੀਤ, ਓ ਪੂਜਾ, ਗੁਰਪ੍ਰੀਤ ਬੋਲਦਾ ਵੀ ਨਹੀਂ, ਜੇ ਬੈਠਾ ਤਾਂ ਬੋਲੇ ਤਾਂ ਸਹੀ।
ਅੰਦਰੋਂ ਜੰਦਾ ਲਗਾਇਆ। ਮੈਂ ਦੇਖਾ ਉੱਤੇ ਨੂੰ ਹੋ ਗਈ।
ਹੈ ਹਾਏ, ਓ ਗੁਰਪ੍ਰੀਤ,
ਆ ਆ ਦੇ ਆ ਦੇ ਆ ਦੇ ਆ ਦੇ ਚਾਬੀ ਥੱਲੇ ਲਾਈ ਲਾਈ।
ਹਾਏ ਆ ਜਾ ਗੁਰਪ੍ਰੀਤ, ਗੁਰਪ੍ਰੀਤ ਉੱਪਰ ਹੋ ਕੇ ਬਹਿ, ਉੱਪਰ ਧਿਆਨ ਨਾਲ, ਧਿਆਨ ਨਾਲ, ਪੈਰ ਦੇਖ ਤੁਸੀਂ।
ਖੋਲ ਆ ਖੋਲ। ਕਿਹਨੇ ਬੰਨਿਆ ਤੈਨੂੰ?
ਹੁਣ ਦੱਸ ਚੰਗੀ ਤਰ੍ਹਾਂ, ਕਿੱਥੇ ਪੂਜਾ, ਕਿੱਥੇ ਆ?
ਭੂਈ ਦੇ ਭੂਈ ਉਹ ਮੁੰਡਾ ਜਿਹਾ ਨੀ, ਉਹ ਕੁੜੀ ਸੀਗੀ ਇੱਕ ਆਈ ਉਹ ਜਿਹੜੀ ਉਦਣ
ਮੁੰਡਾ ਜਿਹਾ ਸੀ, ਕੁੜੀ ਜੇ ਕੀ ਸੀ? ਪਾਣੀ ਦੇ, ਪਾਣੀ ਦੇ ਪਹਿਲਾਂ ਪਾਣੀ ਪਿਲਾ।
ਉਹ ਕਨਫਿਊਜ਼ ਹੋਇਆ ਵਾ। ਪਾਣੀ ਮੈਂ ਪਾਣੀ ਦਿੰਨੀ ਆ।
ਨਹੀਂ ਹੋਇਆ ਕੀ ਆ?
ਜਿਹੜੀ ਉਹ ਕੁੜੀ ਆਈ ਸੀ ਉਦਣ, ਉਹ ਸੀਗੀ ਇੱਕ, ਤੇ ਇੱਕ ਮੁੰਡਾ ਜਿਹਾ ਸੀਗਾ ਪਤਾ ਨੀ ਕਿਹੜਾ।
ਆਹੋ, ਉਸ ਤੇਰੀ ਭੂਈ ਦੇ ਨਾਲ। ਹਾਂ
ਉਹ ਆਏ ਆ ਕੇ ਮੈਂ ਉਹਨੂੰ ਕੀ ਬਾਹਰ ਪਹਿਲਾਂ ਗੱਡੀ ਦੇਖ ਲਈ ਸੀ, ਮੈਂ ਕਿਹਾ ਕੁੰਡਾ ਨਾ ਖੋਲੀ, ਕਹਿੰਦੀ ਕੋਈ ਨਾ, ਨਾਲ ਕੁੜੀ ਹੈਗੀ ਆ, ਕੁੰਡਾ ਖੋਲ ਦਿੰਨੇ ਆ।
ਪਾਣੀ ਪੀ ਲਾ, ਪਾਣੀ ਪੀ।
ਹਾਂ
ਤੇ ਨਾ ਕੁੰਡਾ ਖੋਲ ਕੇ ਅੰਦਰ ਆਏ, ਮੈਂ ਕਿਹਾ ਮੈਂ ਫੋਨ, ਕਹਿੰਦੇ ਅਸੀਂ ਇਹਨੂੰ ਲੈ ਕੇ ਜਾਣਾ। ਮੈਂ ਕਿਹਾ ਏਦਾਂ ਨੀ ਲੈ ਕੇ ਜਾਣਾ, ਪਹਿਲਾਂ ਮੇਰੀ ਗੱਲ ਫੋਨ ਕਰਾ ਦਿੰਨਾ ਮੈਂ ਪਾਪਾ ਨਾਲ।
ਹਾਂ
ਫੋਨ ਮੇਰਾ ਚੱਕ ਹੀ ਉਹ ਸਿੱਟੇ, ਜੇ ਮੈਂ ਫੇਰ ਫੋਨ ਚੱਕਣ ਲੱਗਾ ਨਾ, ਦਾਤ ਮੇਰੇ ਮਾਰਨ ਲੱਗਾ ਸੀ।
ਹਾਂ, ਮਾਰਿਆ ਤਾਂ ਨਹੀਂ?
ਨਹੀਂ ਨਹੀਂ, ਉਹ ਨਾਲ ਦੀ ਕਹਿੰਦੀ ਤੂੰ ਰਹਿਣ ਦੇ, ਏਦਾਂ ਨਾ ਕਰ।
ਹਾਂ
ਤੇ ਮੈਨੂੰ ਥੱਲੇ ਮੈਂ ਤਾਂ ਫਿਰ ਬਹਿ ਗਿਆ, ਮੈਂ ਨੀ ਬੋਲਿਆ ਫੇਰ ਮੁੜ ਕੇ, ਮੈਂ ਕਿਹਾ ਐਵੇਂ ਦਾਤ ਮਾਰ ਦੂਗਾ। ਤੇ ਉਹਨਾਂ ਦੇ ਨਾਲ ਬੈਠੀ ਜਿਹੜਾ ਰਿਕਾਰਡਰ ਸੀਗਾ ਉਹ ਵੀ ਲੈ ਗਈ, ਤੇ ਉਹ ਭੂਈ ਵੀ ਨਾਲ ਹੀ ਰਲੀ ਉਹ ਸੀ।
ਨਹੀਂ ਚੱਲ ਠੀਕ। ਹਾਂ,
ਦਵਾ ਦਵਾ ਨਾ ਆਪਣਾ ਸਮਾਨ ਇਕੱਠਾ ਕੀਤਾ ਅੰਦਰੋਂ, ਉਹ ਲੈ ਗਈ ਸਾਰਾ, ਉਹਨਾਂ ਦੇ ਨਾਲ ਰਲੀ ਉਹ ਸੀ ਉਹ।
ਉਹ ਕੁੜੀ ਦੇ।
ਹਾਂ।
ਤੇ ਮੁੰਡਾ ਕੌਣ ਸੀ? ਤੈਨੂੰ ਅੱਗੇ ਕਦੀ ਦੇਖਿਆ ਤੂੰ?
ਨਹੀਂ, ਮੈਂ ਨਹੀਂ ਦੇਖਿਆ ਮੁੰਡਾ।
ਨਹੀਂ ਤੈਨੂੰ ਬੰਨਿਆ ਗਿਆ ਫੇ?
ਬੰਨਿਆ ਉਹ ਕੁੜੀ ਤੇ ਉਹ ਮੁੰਡੇ ਨੇ ਬੰਨਿਆ।
ਆ ਕਿੱਥੇ ਸੀਗੀ ਆਪਣੀ?
ਦੇਖਿਆ ਫਿਰ
ਇਹ ਅੰਦਰ ਸੀਗੀ, ਉਹਨੂੰ ਕਹਿੰਦੇ ਜਾ ਜਾ ਕੱਪੜੇ ਪਾ ਲਾ ਛੇਤੀ, ਅੰਦਰੋਂ ਸਾਰਾ ਕੁਝ ਇਕੱਠਾ ਕੀਤਾ ਚੱਲ ਗਈ, ਉਹ ਨਾਲੇ ਰਿਕਾਰਡਰ ਲੈ ਗਈ।
ਗਏ ਕਿੱਥੇ ਨੂੰ ਹੁਣ ਪਤਾ ਕੁਛ?
ਮੈਨੂੰ ਨਹੀਂ ਪਤਾ, ਬੰਦਾ ਬੰਨ ਗਏ ਇੱਥੇ।
ਹੁਣ ਸਿਰ 'ਚ ਸਵਾਹ ਪਵਾਊਗੀ ਸਾਡੇ।
ਦੇਖ ਲੈ ਸਾਨੂੰ ਕਿੱਦਾਂ ਵਿਸ਼ਵਾਸ ਵਿੱਚ ਲੈ ਕੇ ਅੱਜ ਸਾਡੇ ਵਿਸ਼ਵਾਸ ਦਾ ਖੂਨ ਕਰ ਗਈ।
ਮੈਂ
ਜ਼ਰੂਰ ਕੋਈ ਪੰਗਾ ਪਿਆ। ਦੇਖ ਤਾਂ ਅੰਦਰ ਪੈਸੇ ਪਏ ਸੀਗੇ, ਉਹ ਗਹਿਣੇ ਪਏ ਸੀਗੇ, ਉਹ ਤਾਂ ਨਹੀਂ ਕੋਈ ਲੈ ਕੇ ਗਈ? ਚੈਨੀ ਪਈ ਸੀਗੀ ਮੇਰੀ। ਮਾਰਿਆ ਤਾਂ ਨੀ ਤੈਨੂੰ ਕੁਛ?
ਨਹੀਂ।
ਹਾਏ, ਪੈਸੇ ਹੈ ਨੀ ਗੇ, ਚੈਨੀ ਪਈ ਆ। ਹਾਏ ਰੱਬਾ, ਉਹ ਪੈਸੇ ਹੈ ਨੀ ਗੇ, ਚੈਨੀ ਪਈ ਆ, ਪੈਸੇ ਹੈ ਨੀ ਗੇ।
ਹੈ
ਉਹ ਪੈਸੇ ਲੈ ਗਈ ਆ ਚੱਕ ਕੇ, ਚੈਨੀ ਤਾਂ ਪਈ ਆ ਉੱਥੇ।
ਦੇਖ ਲਾ ਸਾਨੂੰ ਕਿੱਦਾਂ ਵਿਸ਼ਵਾਸ ਵਿੱਚ ਲੈ ਕੇ ਅੱਜ ਉਹਨੇ ਮੇਰੇ ਦਿਲ ਦੇ ਉੱਤੇ ਤੀਰ ਜਿਹੜਾ ਮਾਰਿਆ ਹਨਾ, ਮੇਰੇ ਖੂਨ ਕਰ ਦਿੱਤਾ ਉਹਨੇ ਅੱਜ ਮੇਰਾ। ਇਹ ਪੂਜਾ ਤੂੰ ਅੱਜ ਮੈਨੂੰ ਦੁਖੀ ਕਰਕੇ ਚਲ ਗਈ ਆ, ਸੁੱਖ ਤੈਨੂੰ ਵੀ ਰੱਬ ਨਸੀਬ ਨਾ ਕਰੇ, ਸਾਰੀ ਉਮਰ ਤੂੰ ਏਦਾਂ ਹੀ ਰੋਵੇਂ।
ਉਹ ਕਾਹਨੂੰ ਵੱਧ ਦਵਾਵਾਂ ਦਿੰਨੇ ਕੁੜੀ ਨੂੰ?
ਬੱਦ ਦਵਾਵਾਂ ਮੈਂ ਉਹਨੂੰ ਅਸੀਸਾਂ ਦੇਵਾਂ?
ਰਹਿਣ
ਹੈ ਮੇਰੇ ਮੁੰਡੇ ਦੇ ਦਾਤ ਮਾਰਨ ਲੱਗੀ ਸੀ ਬੱਚਿਆਂ ਵਾਂਗੂ ਪਾਲ ਕੇ, ਆਹ ਅੱਜ ਮੇਰੇ ਉਹਨੇ ਸਿਰ 'ਚ ਸਵਾਹ ਪਾਤੀ।
ਚਲੋ ਤੁਸੀਂ ਏਦਾਂ ਕਰੋ, ਤੁਸੀਂ ਪੁਲਿਸ ਕੰਪਲੇਨ ਕਰੋ।
ਲੈ ਪੁਲਿਸ ਨੂੰ ਫੋਨ ਕਰਾਂ, ਜਿਹੜੀ ਮਾੜੀ ਮੋਟੀ ਸਿਰ ਸਵਾਹ ਰਹਿੰਦੀ ਆ ਉਹ ਪੁਲਿਸ ਵਾਲਿਆਂ ਨੂੰ ਦੱਸ ਕੇ ਪਵਾ ਲਵਾਂ। ਸਾਰੇ ਮੁਹੱਲੇ ਦੇ ਵਿੱਚ ਪਤਾ ਲੱਗ ਜਾਣਾ ਇਹਦੀ ਭੈਣ ਨੱਠ ਗਈ ਆ। ਅੱਛਾ ਚੁੱਪ ਕਰ ਜਾ ਹੁਣ, ਜਿਹੜਾ ਚੰਦ ਚਾੜਨਾ ਉਹਨੇ ਚਾੜ ਦਿੱਤਾ, ਪਰ ਵਿਸ਼ਵਾਸ ਨਹੀਂ ਕਿਸੇ ਤੇ ਕਰਨਾ ਚਾਹੀਦਾ, ਚਾਹੇ ਧੀ ਆ ਚਾਹੇ ਪੁੱਤ ਆ ਚਾਹੇ ਭੈਣ ਆ, ਮੈਂ ਤੈਨੂੰ ਦੱਸਾਂ।
ਉਹ ਅੱਜ
ਅੱਛਾ ਏਦਾਂ ਦੀ ਕੁੱਤੀ ਭੈਣ।
ਤੁਹਾਨੂੰ ਮੈਂ ਕਿਹਾ ਸੀ ਨਾ ਉਦਣ, ਤੁਸੀਂ ਮਗਰ ਗੇੜੇ ਰੱਖੋ ਉਹਦੇ ਦੋ ਚਾਰ ਵਾਰੀ, ਫਿਰ ਵੀ ਚਾਹੇ ਸਾਨੂੰ ਵਿਸ਼ਵਾਸ ਨਾ ਸੀ, ਤੁਸੀਂ ਮੇਰਾ ਕਹਿਣਾ ਨਹੀਂ ਮੰਨਿਆ, ਤੁਸੀਂ ਹੱਦੋਂ ਵੱਧ ਵਿਸ਼ਵਾਸ ਕਰ ਗਏ।
ਕੋਈ ਗੱਲ ਨਹੀਂ, ਉਹ ਕਿਤੇ ਸੁੱਖ ਪਾ ਲਊਗੀ। ਜੇ ਆਪਣੇ ਭਰਾ ਨੂੰ ਦੁਖੀ ਕਰਕੇ ਗਈ ਹੈ ਨਾ, ਸੁੱਖ ਨਹੀਂ ਪਾਊਗੀ, ਏਦਾਂ ਹੀ ਤੜਫੂਗੀ, ਸੁੱਖ ਉਹਨੂੰ ਵੀ ਨਹੀਂ ਮਿਲੂਗਾ।
ਅਸੀਂ ਅਰਮਾਨ ਲੈ ਕੇ ਬੈਠੇ ਸੀ, ਸਾਡੇ ਸਾਰੇ ਅਰਮਾਨਾਂ ਤੇ ਪਾਣੀ ਫੇਰ ਗਈ ਇਹ। ਕੀ ਕਰੀਏ?
ਹਾਏ ਰੱਬਾ, ਇਹੋ ਜਿਹੀ ਭੈਣ ਨਾ ਕਿਸੇ ਨੂੰ ਮਿਲੇ।
ਤੂੰ ਰੋਟੀ ਰੋਟੀ ਖਾ ਲਈ? ਉਹ ਤਾਂ ਮੈਨੂੰ ਫੋਨ ਕੀਤਾ ਸੀ, ਰੋਟੀ ਖਾ ਲਈ ਆ ਮੈਂ ਦੇਖਾਂ। ਚੱਲ ਤੁਸੀਂ ਬੈਠੋ, ਮੈਂ ਪਾਣੀ ਦਿੰਨੀ ਤੁਹਾਨੂੰ।
ਚੱਲ ਜਾ ਪੁੱਤ ਉੱਠ ਕੇ ਨਹਾ ਲਾ, ਜਾ ਨਹਾ ਲਾ ਉੱਠ ਕੇ।
ਚੱਲ ਤੂੰ ਉੱਠ ਉੱਠ, ਨਹਾ ਨੂੰ ਲੈ, ਕੱਪੜੇ ਬਦਲ ਲਾ।
ਕੋਈ ਗੱਲ ਨਹੀਂ, ਦੇਖੀ ਸੁੱਖ ਤੇਰੀ ਭੂਈ ਨੂੰ ਵੀ ਨਹੀਂ ਮਿਲਣਾ। ਜੇ ਮੇਰਾ ਅੱਜ ਦਿਲ ਦੁਖੀ ਕਰਕੇ ਗਈ ਆ ਨਾ, ਤੂੰ ਦੇਖੀ ਉਹਨੂੰ ਏਦਾਂ ਹੀ ਤੜਫੂਗੀ, ਉਹ ਵੀ ਏਦਾਂ ਹੀ ਤੜਫ ਤੜਫ ਕੇ ਮਰੂਗੀ।
ਤੁਹਾਨੂੰ ਮੈਂ ਚੱਲ ਬਸ ਕਰੋ, ਤਾਂ ਹੀ ਕਹਿੰਦੀ ਸੀ ਜਾਇਓ ਕੱਲੇ।
ਮੇਰੀਆਂ ਵੀ ਬੱਦ ਦਵਾਵਾਂ ਇਹ। ਜਾ
ਉਹ ਇੰਨੀ ਵੀ ਨੀ ਉਹਨੂੰ ਸ਼ਰਮ ਆਈ ਹੈ, ਉਹ ਬਾਹਰ ਚਾਬੀ ਰੱਖ ਕੇ ਚਲ ਗਈ ਰਾਤ ਨੂੰ। ਇਹਨੂੰ ਇੰਨੀ ਨੀ ਸ਼ਰਮ ਆਈ ਵੀ ਕੋਈ ਜੰਦਾ ਖੋਲੂਗਾ ਹੈ, ਕੁਛ ਕਿਆ ਕਰ ਜੂਗਾ ਮੇਰੇ ਭਤੀਜੇ ਨੂੰ।
ਪੁੱਤ ਉਹਨੂੰ ਬੰਨਿਆ ਆ
ਉਹੀ ਤਾਂ ਹੈਗਾ, ਉਹਨੂੰ ਖੁੱਲਾ ਰਹਿਣ ਜਾਂਦੇ ਨਾ ਕੁਛ ਕਹਿੰਦੇ, ਖੁੱਲਾ ਰਹਿਣ ਜਾਂਦੇ।
ਹੈਂ? ਆਪਣੇ ਡਾਲਰ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ ਹੋਊਗਾ। ਉਹ ਗੁਰਪ੍ਰੀਤ ਹੁਣ ਅੰਦਰ ਚਲਾ ਗਿਆ, ਪਤਾ ਨਹੀਂ ਉਹਨਾਂ ਨੂੰ ਕਿਤੇ, ਉਹਨਾਂ ਨੂੰ ਪਤਾ ਨਹੀਂ ਗਿਆ।
ਆਹੋ, ਇਹ ਤਾਂ ਕੋਈ ਹੱਥ ਵੀ ਨੀ ਲਾਉਣ ਦਿੰਦਾ, ਤੁਹਾਡੇ ਸਾਹਮਣੇ ਵੱਢਣ ਪੈ ਗਿਆ। ਤੁਹਾਨੂੰ ਖੋਲਣ ਲੱਗੇ ਤਾਂ ਇਹਨੇ ਕਿੱਥੇ ਹੱਥ ਲਾਉਣ ਦੇਣਾ ਸੀ? ਇਹ ਕੋਲ ਨਹੀਂ ਸੀ ਡਾਲਰ ਹੋਣੀ ਗੁਰਪ੍ਰੀਤ।
ਚੱਲ ਨਹਾ ਲੈਂਦੇ ਉਹਨੂੰ, ਅੰਦਰ ਗਿਆ, ਪਤਾ ਨਹੀਂ ਕਦ ਦਾ ਬੰਨਿਆ ਆ ਮੁੰਡੇ ਨੂੰ, ਕਦੋਂ ਦਾ ਨਹੀਂ ਬੰਨਿਆ ਆ।
ਉਹੀ ਤਾਂ ਹੈਗਾ ਆ।
ਉਦੋਂ ਹੀ ਗੱਲ ਹੋਈ ਤੇਰੀ ਇੱਕ ਵਾਰੀ ਆਉਣ ਲੱਗਿਆ, ਉਸ ਤੋਂ ਬਾਅਦ ਅੱਗ ਲੱਗੀ, ਕੈਮਰੇ ਨਹੀਂ ਲੋਡ ਹੋਏ। ਇਹਨੂੰ ਬਿਮਾਰੀ ਪਈ, ਇਹ ਰਿਕਾਰਡਰ ਲਾਹ ਕੇ ਲੈ ਕੇ ਗਈ ਕਰਕੇ ਨਹੀਂ ਰਿਕਾਰਡਿੰਗ ਹੋਈ।
ਕੀ ਪਤਾ, ਦੇਖ ਲਓ ਵੀ ਚੈੱਕ ਕਰ ਲਓ ਕੈਮਰੇ, ਇੱਕ ਵਾਰ ਅੰਦਰ ਜਾ ਕੇ ਦੇਖ ਲਓ, ਤਾਰਾਂ ਤੂਰਾਂ ਨਾ ਲਾਈਆਂ ਹੋਣ, ਕੀ ਕਾਰੇ ਕਰਦੀ ਇੱਥੇ ਬੈਠੀ ਏ, ਸਾਨੂੰ ਕਿਆ ਪਤਾ।
ਹੋ ਹੋ,
ਇਹਨਾਂ ਨੂੰ ਕਰਾ ਲਓ, ਇਹਨਾਂ ਨੂੰ ਪੜ੍ਹਾਓ ਲਿਖਾਓ, ਮੁੜ ਕੇ ਸਿਰ 'ਚ ਸਵਾਹ ਪਵਾਓ। ਪੜ੍ਹਾਓ ਇਹਨਾਂ ਨੂੰ, ਇਹਨਾਂ ਨੂੰ ਤੋਰੋ ਬਾਹਰ ਨੂੰ।
ਤੇ ਸੁੱਖ ਮਿਲ ਜਾਊ ਉਹਨੂੰ? ਸੁੱਖ ਨਹੀਂ ਉਹਨੂੰ ਮਿਲਦਾ, ਰੋਹ ਏਦਾਂ ਹੀ ਦੁਖੀ ਹੋ, ਸਾਰੀ ਉਮਰ ਏਦਾਂ ਹੀ ਧੱਕੇ ਖਾਊਗੀ। ਆਪਣੇ ਭਰਾ ਦੇ ਅੱਜ ਦਿਲ ਨੂੰ ਗਈ ਆ ਨਾ ਤੋੜ ਕੇ ਉਹ।
ਤਾਂ ਹੀ ਮੈਂ ਕਹਿੰਦੀ ਸੀ ਤੁਹਾਨੂੰ ਰਹਿਣ ਦੋ ਆਈਲਟਸ ਕਰਾਉਣ ਨੂੰ, ਚੁੱਪ ਕਰਕੇ ਚੰਗਾ ਜਿਹਾ ਰਿਸ਼ਤਾ ਦੇਖ ਕੇ ਤਾਂ ਵਿਆਹ ਕਰ ਦੋ।
ਹਾਂ, ਮੈਂ ਕਿਹਾ ਮਰ ਜਾਊ, ਆਪਣੇ ਪੈਰਾਂ ਤੇ ਖੜ ਜਾਊਗੀ, ਚੰਗੇ ਦੇਸ਼ 'ਚ ਚੱਲ ਜਾਊਗੀ, ਚੰਗੀ ਤਰ੍ਹਾਂ ਸਟੱਡੀ ਕਰ ਲਵੇ, ਤਾਂ ਮੈਂ ਅੱਗ ਲਾਇਆ ਸੀ ਇਹਨੂੰ ਫਸਾਉਣ ਸੀ।
ਜ਼ਰੂਰੀ ਸੀ ਕੋਈ ਬਾਹਰਲਾ ਰਿਸ਼ਤਾ ਦੇਖ ਲੈਂਦੇ, ਬਾਹਰਲਾ ਮੁੰਡਾ ਲੱਭ ਲੈਂਦੇ।
ਬਾਹਰਲਾ ਰਿਸ਼ਤਾ ਏਦਾਂ ਨਹੀਂ।
ਕੋਈ ਜ਼ਰੂਰੀ ਸੀ ਤੁਹਾਨੂੰ ਵੀ ਆਈਲਟਸ ਕਰਵਾ ਕੇ ਤੋਰਨੀ ਸੀ? ਤੁਸੀਂ ਕਹਿੰਦੇ ਸੀ ਵੀ ਮੇਰੀ ਭੈਣ ਆਪਣੇ ਪੈਰਾਂ ਤੇ ਜਾਵੇ, ਮੇਰੀ ਭੈਣ ਕਿਸੇ ਦੇ ਅਧੀਨ ਨਾ ਹੋਵੇ।
ਇਹ ਸਾਰਾ ਕਸੂਰ ਉਹ ਕੁੜੀ ਦਾ ਆ, ਉਹ ਜਿਹੜੀ ਨਾਲ ਆਈ ਸੀਗੀ।
ਦੇਖ ਲਓ, ਜਿਹੜੀ ਕਰਤੂਤ ਕਰਨੀ ਸੀ ਉਹ ਤਾਂ ਉਹਨੇ ਕਰ ਵੀ ਕਰ ਦਿੱਤੀ, ਉਹਨੇ ਕਰ ਹੀ ਦਿੱਤੀ ਉਹਨੇ। ਹੱਦ ਕਰਦੇ ਆ ਤੁਸੀਂ, ਬਥੇਰਾ ਸਮਝਾਇਆ ਤੁਹਾਨੂੰ ਵੀ, ਤੁਸੀਂ ਨਹੀਂ ਕਹਿਣਾ ਮੇਰਾ ਮੰਨਿਆ। ਮੈਂ ਤੁਹਾਨੂੰ ਦੱਸਾਂ, ਪਰੇਸ਼ਾਨ ਕੀਤਾ ਤੁਸੀਂ। ਮੈਂ ਤਾਂ ਸ਼ੁਕਰ ਕਰਦੀ ਆ ਰੱਬਾ ਮੇਰੇ ਪੁੱਤ ਦੀ ਜਾਨ ਬਖਸ਼ ਗਿਆ। ਬਣਾ ਲਿਆ ਪੁੱਤ?
ਨਹੀਂ, ਹੱਲੇ ਨਹੀਂ ਮੈਂ ਨਹਾਉਣਾ ਹੈਗਾ, ਠਹਿਰ ਕੇ ਨਹਾਉਂਗਾ ਮੈਂ।
ਅੱਛਾ ਮੈਨੂੰ ਇਹ ਦੱਸ, ਜਦੋਂ ਤੈਨੂੰ ਇੱਥੇ ਬੰਨਿਆ, ਤੈਨੂੰ ਪਤਾ ਡਾਲਰ ਹੁਣੀ ਤਾਂ ਕਿਸੇ ਨੂੰ ਲਾਗੇ ਨੀ ਲੱਗਣ ਦਿੰਦੇ, ਉਹ ਕਿੱਥੇ ਸੀਗੇ?
ਡਾਲਰ ਹੁਣੀ ਕੋਠੇ ਤੇ ਖੇਡਦੇ ਸੀਗੇ।
ਉਹਨਾਂ ਨੂੰ ਪਤਾ ਨਹੀਂ ਲੱਗਾ ਆਵਾਜ਼ ਦਾ ਮਾੜਾ ਮੋਟਾ, ਥੱਲੇ ਨੂੰ ਆਏ ਨਹੀਂ ਉਸ ਟਾਈਮ?
ਨਹੀਂ, ਉਹ ਕਿੱਥੇ ਆਏ ਆ।
ਤਾਂ ਹੀ ਫਿਰ ਪੁੱਤ ਤੈਨੂੰ ਬੰਨ ਗਏ, ਨਹੀਂ ਤਾਂ ਡਾਲਰ ਨੇ ਕਿਤੇ ਲਾਗੇ ਲੱਗਣ ਦੇਣਾ ਸੀਗਾ ਉਹਨਾਂ ਨੂੰ। ਚੱਲ ਕੋਈ ਨਹੀਂ ਮੇਰਾ ਪੁੱਤ, ਚੱਲ ਉੱਠ ਕੇ ਤੂੰ ਨਹਾ ਲਈ ਫਿਰ ਵੀ, ਆ ਗਰਮੀ ਨਾਲ ਭਿੱਜਿਆ ਪਿਆ ਆ। ਅੱਛਾ।
ਇਹ ਕਿਹਦਾ ਫੋਨ? ਹੈਲੋ, ਹਾਂਜੀ ਸਰ, ਨਮਸਕਾਰ। ਕੌਣ ਸਰ? ਅਮਨਦੀਪ ਕੌਰ ਮੇਰੀ ਸਿਸਟਰ ਆ ਜੀ। ਕੀ ਹੋਇਆ ਸਰ? ਸਰ ਕਦੋਂ? ਸਰ ਉਹ ਕੱਲ੍ਹ ਦੀ ਸ਼ਾਮ ਦੀ ਇੱਥੋਂ ਚਲ ਗਈ ਹੋ ਸੀਗੀ, ਅਸੀਂ ਕਿਤੇ ਬਾਹਰ ਗਏ ਹੋ ਸੀਗੇ। ਚਲੋ ਠੀਕ ਹੈ ਜੀ, ਜਿੱਦਾਂ ਤੁਸੀਂ। ਹਾਂਜੀ ਸੁਣਾਓ ਸਰ, ਦੱਸੋ। ਹਾਂਜੀ ਸਰ। ਸ਼ੈਲਿੰਦਰ ਸਿੰਘ ਨਾ? ਨਹੀਂ ਸਰ, ਮੈਂ ਤਾਂ ਨਹੀਂ ਜਾਣਦਾ।
ਮੈਰਿਜ ਕਰਵਾ ਲਈ ਆ। ਸਰ ਤੁਸੀਂ ਕਿੱਥੋਂ? ਹਾਈ ਕੋਰਟ ਤੋਂ, ਚੰਡੀਗੜ੍ਹ ਤੋਂ ਸਰ। ਠੀਕ ਹੈ ਸਰ। ਨਹੀਂ ਸਰ, ਨਹੀਂ ਮੈਂ ਕੀ ਕਹਿਣਾ ਸਰ, ਬਾਲਕ ਆ, ਉਹਦੀ ਆਪਣੀ ਮਰਜ਼ੀ ਹੈ ਜੀ, ਉਹਨੇ ਹੁਣ ਵੀ ਮੈਰਿਜ ਕਰਵਾ ਲਈ ਹੈ ਤਾਂ ਮੈਂ ਕੀ ਕਹਿ ਸਕਦਾ ਸਰ। ਨਹੀਂ ਅਸੀਂ ਨਹੀਂ ਕਹਿੰਦੇ ਸਰ, ਅਸੀਂ ਕੀ ਕਹਿਣਾ ਜੀ। ਨਹੀਂ ਸਰ, ਤੁਸੀਂ ਕਾਰਵਾਈ ਤਾਂ ਤਾਂ ਕਰੋਗੇ ਸਰ ਜੇ ਅਸੀਂ ਕੁਛ ਉਹਨੂੰ ਕਵਾਂਗੇ। ਸਾਡੇ ਵੱਲੋਂ ਘਰੋਂ ਚੱਲ ਗਈ ਆ ਸਰ, ਵਿਆਹ ਕਰਾ ਲਿਆ, ਜਿੱਥੇ ਮਰਜ਼ੀ ਜਾਵੇ ਨਾ ਜਾਵੇ, ਸਾਡੇ ਨਾਲ ਉਹਦਾ ਕੀ ਲਿੰਕ ਆ ਸਰ। ਨਹੀਂ ਸਰ, ਅਸੀਂ ਕੁਛ ਨਹੀਂ ਕਰਾਂਗੇ। ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਸਰ, ਨਮਸਕਾਰ। ਦੇਖ ਲਾ, ਉਹੀ ਕੰਮ ਹੋ ਗਿਆ ਜਿਹਦਾ ਡਰ ਸੀ।
ਕੀ ਹੋ, ਮੈਂ ਤਾਂ ਪਹਿਲਾਂ ਡਰ ਗਈ ਜਦੋਂ ਕਹਿੰਦੇ ਅਮਨਦੀਪ ਤੁਹਾਡੀ ਸਿਸਟਰ ਆ, ਕੀ ਲੱਗਦੇ ਆ ਉਸ ਟਾਈਮ।
ਹਾਈ ਕੋਰਟ ਤੋਂ ਫੋਨ ਆਇਆ, ਪੁਲਿਸ ਆਫਿਸਰ ਆ ਜਿਹੜੇ ਹੋਊਗੇ ਉੱਥੇ, ਉਹ ਕਹਿੰਦੇ ਕੀ ਲੱਗਦੀ ਹੈ ਤੁਹਾਡੀ ਅਮਨਦੀਪ ਕੌਰ? ਮੈਂ ਕਿਹਾ ਜੀ ਮੇਰੀ ਸਿਸਟਰ ਆ। ਕਹਿੰਦੇ ਉਹਨੇ ਸੁਰਿੰਦਰ ਸਿੰਘ ਦੇ ਨਾਲ ਵਿਆਹ ਕਰਾ ਲਿਆ ਤੇ ਤੁਸੀਂ ਉਹਨਾਂ ਨੂੰ ਕੁਛ ਕਹਿ ਨਹੀਂ ਸਕਦੇ ਹੈਗੇ। ਉਹ ਤਾਂ ਮੈਨੂੰ ਕੱਲ੍ਹ ਦਾ ਹੀ ਡਰ ਸੀਗਾ, ਇਹੀ ਡਰ ਸੀਗਾ ਮੈਨੂੰ, ਕਿਉਂਕਿ ਜੀ ਉੱਦਣ ਉਹ ਕੁੜੀ ਆਈ ਆ, ਉੱਦਣ ਇਹੀ ਗੱਲਾਂ ਉਹ ਕਰਦੇ ਸੀਗੇ।
ਦੇਖ ਲਓ ਕਿੰਨਾ ਇਹ ਤੇ ਵਿਸ਼ਵਾਸ ਕੀਤਾ ਹਨਾ।
ਕਹਿੰਦੇ ਜੇ ਤੁਸੀਂ ਕੋਈ ਕਰੋਗੇ ਤਾਂ ਕਿਸੇ ਤਰ੍ਹਾਂ ਦਾ ਉਹਦੇ ਤੇ ਐਕਸ਼ਨ ਲਓਗੇ ਜਾਂ ਉਹਨੂੰ ਮਾੜਾ ਚੰਗਾ ਕਹੋਗੇ, ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ, ਚੱਕ ਕੇ ਦੇ ਦੇਵਾਂਗੇ ਅੰਦਰ ਜੇ ਜ਼ਿਆਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਕੀਤੀ ਤਾਂ। ਮੈਂ ਕਿਹਾ ਸਰ ਅਸੀਂ ਕੀ ਕਹਿਣਾ ਆ, ਆਪਣੀ ਮਰਜ਼ੀ ਕੀਤੀ ਆ, ਬਾਲਕ ਆ ਹੁਣ ਉਹ, ਅਸੀਂ ਜੋ ਹੈਗਾ ਉਹਦੀ ਮਰਜ਼ੀ ਕਿਸਮਤ ਆ, ਹੁਣ ਉਹਦੀ ਮਰਜ਼ੀ ਆ, ਅਸੀਂ ਕੀ ਕਹਿ ਸਕਦੇ ਆ।
ਦੇਖ ਲਓ ਹੱਥੀਂ ਪਾਲ ਕੇ ਤੁਸੀਂ ਉਹਨੂੰ, ਉਹਦਾ ਭੇਤ ਨਹੀਂ ਤੁਸੀਂ ਵੀ ਪਾਇਆ, ਕਿੰਨੀ ਚੋਸਤੀ ਕਰਕੇ।
ਪਹਿਲਾਂ ਕਿੰਨਾ ਵਿਸ਼ਵਾਸ ਦਿੱਤਾ ਉਦਣ, ਸਾਨੂੰ ਲਾਰਾ ਲਾਉਂਦੀ ਰਹੀ ਵੀ ਮੈਂ ਏਦਾਂ ਹੀ ਕਰੂੰਗੀ ਜਿੱਦਾਂ ਤੁਸੀਂ ਕਹੋਗੇ, ਮੈਂ ਤੁਹਾਡੀ ਮਰਜ਼ੀ ਤੋਂ ਬਿਨਾਂ ਨਹੀਂ ਕਿਤੇ ਬੰਨੇ ਵੀ ਜਾਊਂਗੀ, ਤੁਹਾਡਾ ਕਹਿਣਾ ਮੰਨੂਗੀ। ਉੱਧਰ ਉਹਨਾਂ ਪੱਕੀਆਂ ਪਕਾਉਂਦੀ ਰਹੀ, ਉਹਦਾ ਸਾਡੀ ਮਾੜੀ ਕਿਸਮਤ ਸਾਨੂੰ ਜਾਣਾ ਪੈ ਗਿਆ ਉੱਧਰ।
ਓਦਾਂ ਮੈਂ ਸੋਚਦੀ ਆ, ਮੈਂ ਕਿਹਾ ਕੀ ਪਤਾ ਥੋੜੀ ਬਹੁਤੀ ਤਾਂ ਉਹਨੂੰ ਟੈਨਸ਼ਨ ਹੋਊਗੀ, ਤੜਫਦੀ ਤਾਂ ਹੋਊਗੀ ਵੀ ਮੈਂ ਆਪਣੇ ਭਤੀਜੇ ਨੂੰ ਬੰਨ ਕੇ ਆਈ ਆ। ਹੈਂ, ਮਾੜਾ ਮੋਟਾ ਤਾਂ ਦਿਲ 'ਚ ਉਹਦੇ ਹੋਊਗਾ ਹੀ ਕਿਤੇ, ਇੰਨੀ ਉਹ ਪੱਥਰ ਦਿਲ ਹੋਊਗੀ, ਓਦਾਂ ਇੰਨਾ ਕਰਦੀ ਸੀ ਉਹਦਾ।
ਨਾ ਬਣਾਇਆ ਹੀ ਕਿਉਂ?
ਮੈਂ ਤਾਂ ਆਪ ਹੈਰਾਨ ਆ।
ਸਾਰਾ 19 ਸਾਲ ਬੱਚੇ ਨੂੰ ਪਾਲ ਕੇ, ਭੈਣਾਂ ਨੂੰ ਪਾਲ ਕੇ, ਮੁੜ ਕੇ ਅਸੀਂ ਉਹਨਾਂ ਨੂੰ ਉਹ ਕਹਿੰਦਾ ਪੁੱਛ ਨਹੀਂ ਸਕਦੇ, ਕਹਿ ਨਹੀਂ ਸਕਦੇ ਤੁਸੀਂ। ਲਓ ਦੇਖੋ, ਸਾਡਾ ਕੋਈ ਹੱਕ ਨਹੀਂ ਹੁਣ ਉਹਨੂੰ, ਕੋਈ ਹੱਕ ਨਹੀਂ, ਖਤਮ ਹੋ ਗਿਆ।
ਹੱਕ ਨਹੀਂ, ਖਤਮ ਹੋ ਗਿਆ, ਉਹੀ ਤਾਂ ਕਿਹਾ ਮਿੰਟ ਦੇ ਵਿੱਚ ਹੀ ਦੇਖ ਲਓ।
ਕਹਿੰਦੇ ਕਾਰਵਾਈ ਕਰਾਂਗੇ ਜੇ ਕਹਿੰਦੇ ਤੁਸੀਂ ਕਿਸੇ ਤਰ੍ਹਾਂ ਦਾ ਉਹਦੇ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਹਰਕਤ ਕੀਤੀ ਵੀ ਹੁੰਦਾ ਉਹਨਾਂ ਨੂੰ ਵੀ ਆਪਣੇ ਵੱਲੋਂ ਵੀ ਕਿਤੇ ਦੇਖ ਕੇ ਮਾਰਨ ਕੁੱਟਣ ਨਾ ਜਾਂ ਕੁਛ ਕਹਿਣ ਨਾ, ਕਹਿੰਦੇ ਕਾਰਵਾਈ ਕਰਾਂਗੇ, ਚੱਕ ਕੇ ਅੰਦਰ ਦੇ ਦੇਵਾਂਗੇ। ਉਹੀ ਕੁੜੀ ਜਿਹੜੀ ਉਦੋਂ ਚਲਾਕੋ ਮਾਸੀ ਜੇ ਨਾਲ ਆਈ ਹੋ ਸੀਗੀ, ਚੱਬ ਚੱਬ ਕੇ ਗੱਲਾਂ ਕਰਦੀ ਸੀ, ਇਹ ਸਭ ਉਹਦਾ ਹੀ ਹੱਥ ਵਾ, ਨਾਲ ਹੀ ਦੱਸਦਾ ਗੁਰਪ੍ਰੀਤ, ਉਹ ਨਾਲ ਆਈ ਹੋ ਸੀਗੀ।
ਦੇਖ ਲਾ ਉਦਣ ਕੀ ਕਹਿੰਦੀ ਸੀ ਤੁਹਾਨੂੰ, ਕਹਿੰਦੀ ਮੈਂ ਤਾਂ ਉਹਨੂੰ ਮਿਲੀ ਨਹੀਂ, ਮੈਂ ਉਹਨੂੰ ਬੁਲਾਇਆ ਹੀ ਨਹੀਂ।
ਆਹੋ ਆਹੋ, ਮੈਂ ਬੁਲਾਇਆ ਨਹੀਂ।
ਹੱਦ ਕਰਦੀ ਆ, ਆਪਣੀ ਕੁੜੀ ਸਾਡੇ ਅੱਖੀਂ ਘੱਟਾ ਪਾਈ ਜਾਂਦੀ ਆ।
ਫੇਰ ਮੈਂ ਕਹਿੰਦੀ ਉਹਦੇ ਕੋਲੋਂ ਕਹਾਤਾ, ਉਹ ਕੀ ਸੀ ਜਿਹੜੀ ਨਾਲ ਆਈ ਸੀ ਉਧਰ, ਮੈਂ ਉਹਦੇ ਕੋਲੋਂ ਕਹਾਤਾ, ਕਹਿ ਦੀ ਉਹ ਮੁੰਡੇ ਨੂੰ ਆਪਣੇ ਨੂੰ, ਗੁਆਂਢੀ ਨੂੰ, ਮੇਰੇ ਮਗਰ ਨਾ ਆਵੇ, ਨਹੀਂ ਤਾਂ ਮੇਰੇ ਭਰਾ ਨੇ ਲੱਤਾਂ ਤੜਾ ਦੇਣੀਆਂ ਤੇਰੀਆਂ।
ਹਾਂ, ਦੇਖ ਲਾ,
ਦੇਖ ਲਾ ਕਿੰਨਾ ਵਿਸ਼ਵਾਸਘਾਤ ਕੀਤਾ।
ਵਿਸ਼ਵਾਸ ਨੂੰ ਪਹਿਲਾਂ ਜਿੱਤਿਆ ਸਾਡੇ ਨੂੰ ਵੀ ਏਦਾਂ ਮੈਂ ਕਰ ਕਰਕੇ ਇਹਨਾਂ ਤੋਂ ਪੂਰਾ ਵਿਸ਼ਵਾਸ ਦਵਾ ਦੇਵਾਂ।
ਤੇ ਬਸ ਉਹ ਟਾਈਮ ਦੇਖਦੀ ਸੀਗੀ ਵੀ ਮੈਨੂੰ ਟਾਈਮ ਕਦੋਂ ਮਿਲੇ, ਪੈਸੇ ਵੀ ਲੈ ਕੇ ਕੱਢ ਕੇ ਜਾਂਦੀ ਹੋਈ।
ਹਾਂ, ਉਹ ਚੱਲ
ਕਿੰਨਾ ਨਹੀਂ ਪੈਸੇ ਉਹ ਜਿਹੜਾ ਹੋਊਗਾ 90,000 ਸੀਗੀ, ਲੱਖ ਰੁਪਈਆ ਸੀ, ਕਿੰਨੀ ਜ਼ਿੰਦਗੀ ਲੰਘਾ ਲਊਗੀ ਉਹਦੇ ਨਾਲ, ਇਹ ਜ਼ਿੰਦਗੀ ਲੰਘਾ ਲਊਗੀ।
ਆਹੋ ਉਹੀ ਤਾਂ ਹੈਗਾ।
ਤੇ ਮੈਂ 35 ਲੱਖ ਲਾਉਣ ਨੂੰ ਫਿਰਦਾ, ਉਹ 1 ਲੱਖ ਲੈ ਕੇ ਨਾ ਜਾਂ 90,000 ਕੀ ਲੱਖ ਸੀਗਾ, ਉਹਨਾਂ ਕਿੰਨਾ ਕੀ ਕਰ ਲਊਗੀ, ਕੀ ਕਰ ਲਊਗੀ?
ਨਾ
ਜੇ ਬਾਹਰ ਜਾਂਦਾ ਇਹਨੂੰ ਸੀਗਾ ਵੀ ਉਹ ਮੁੰਡੇ ਨੇ ਬਾਹਰ ਚੱਲ ਜਾਣਾ ਹੋਊਗਾ, ਉਹਦਾ ਭਰਾ ਬਾਹਰ ਵਾ, ਤੇ ਮੈਂ ਵੀ ਤਾਂ ਬਾਹਰ ਹੀ ਭੇਜਣਾ ਸੀ।
ਹੋ
ਪਰ ਮੇਰੇ ਹੁਣ ਮੇਰੇ ਨਾਲ ਮਿਲ ਵਰਤਨ ਜੋਗੀ ਰਹਿ ਗਈ ਹੁਣ, ਮੇਰੇ ਕੋਲ ਨੂੰ ਆ ਜਾਊਗੀ, ਮੇਰੇ ਨਾਲ ਆ ਕੇ ਮੈਨੂੰ ਬੁਲਾ ਲਊਗੀ, ਉਹ ਬੋਲਚਾਲ ਰਹਿ ਜਾਊਗੀ।
ਸਹੀ ਗੱਲ। ਮੈਂ ਕਹਿੰਨੀ ਅਸੀਂ ਇੱਕ ਗਲਤੀ ਕਰ ਗਏ, ਅਸੀਂ ਕਹਿਣਾ ਮੰਨ ਕੇ ਆਪਣੇ ਹੱਥੀਂ ਤੋਰ ਦਿੰਦੇ, ਸਾਡੇ ਆ ਸਿਰ 'ਚ ਨਾ ਸੁਆਹ ਪੈਂਦੀ।
ਸਾਨੂੰ ਇੱਥੇ ਤੱਕ ਵਾਰਨਿੰਗ ਦਿੰਦੀ ਤਾਂ ਹੀ ਸੀ, ਅਸੀਂ ਤਾਂ ਇਹੀ ਚੱਕਰ 'ਚ ਸੀਗੇ ਵੀ ਚੱਲ ਇਹਦੀ ਸਟੱਡੀ ਪੂਰੀ ਹੋ ਜਾਵੇ, ਜਿੱਦਣ ਕੋਰਸ ਪੂਰਾ ਹੋ ਜਾਊਗਾ ਐਲਸ ਕਰ ਲਊਗੀ, ਫਿਰ ਦੇਖ ਲਵਾਂਗੇ। ਮੈਂ ਤਾਂ ਕਈ ਕੋ ਦਿਲ 'ਚ ਲੈ ਕੇ ਬੈਠਾ ਸੀ, ਮੈਂ ਕਿਹਾ ਫਿਰ ਮੁੰਡਾ ਦੇਖ ਲਵਾਂਗੇ, ਦੇਖਾਂਗੇ ਫਿਰ ਪਤਾ ਲੱਗੂਗਾ ਸਾਨੂੰ।
ਅਸੀਂ ਉਹ ਹਾਂ
ਫੇਰ ਹੁਣ ਸਾਨੂੰ ਕੀ ਪਤਾ ਕੁੜੀ ਕੀ ਕਹਿੰਦੀ ਹੈ ਕੀ ਨਹੀਂ ਹੈਗਾ,
ਨਹੀਂ ਆ ਤਾਂ ਨਾ ਮੈਂ ਕਹਿੰਦੀ ਹੁਣ ਆਂਢ ਗੁਆਂਢ ਨੂੰ ਕੀ ਜਵਾਬ ਦੇਣਾ, ਬਾਹਰ ਨਿਕਲਾਂਗੇ ਹੈਂ ਕੀ ਜਵਾਬ ਦਵਾਂਗੇ?
ਕੀ ਜਵਾਬ ਦੇਣਾ
ਆ ਮਿੱਟੀ ਨਾ ਸਿਰ 'ਚ ਪੈਂਦੀ ਤੇ ਚੁੱਪ ਕਰਕੇ ਚੁੰਨੀ ਚੜਾ ਕੇ ਭਾਵੇਂ ਤੋਰ ਦਿੰਦੇ।
ਯਾਰ, ਮੌਕਾ ਤਾਂ ਦਿੰਦੀ, ਕੋਈ ਗੱਲ ਤਾਂ ਕਰਦੀ। ਮੈਂ ਤਾਂ ਇਹ ਸੀਗਾ ਵੀ ਉਹਦੀ ਸਟੱਡੀ ਪੂਰੀ ਹੋ ਜਾਵੇ, ਫਿਰ ਫਿਰ
ਜ਼ਿੰਦਗੀ ਬਣਾਉਣ ਕਰਕੇ ਹੀ ਸੀ ਵੀ ਜ਼ਿੰਦਗੀ ਬਣ ਜਵੇ। ਹੁਣ ਇਹਦੀ ਹਲੇ ਵਿਆਹ ਦੀ ਉਮਰ ਆ, ਵੀ ਜਦ ਧੀ ਪੁੱਤ ਸਮਝਦਾ ਹੀ ਨਹੀਂ, ਸਮਝੇ ਨਾ ਫਿਰ ਹੁਣ ਕੀ ਬੰਦਾ ਕਰੇ।
ਫਿਰ
ਪਰ ਇਹਨੇ ਸਾਨੂੰ ਮੌਕਾ ਹੀ ਨਹੀਂ ਦਿੱਤਾ, ਇਹਨੇ ਤਾਂ ਜਦ ਹੀ ਸਾਨੂੰ ਇੰਨਾ ਵਿਸ਼ਵਾਸ ਦੇ ਵਿੱਚ ਲੈ ਲਿਆ। ਜੇ ਸਾਨੂੰ ਥੋੜਾ ਬਹੁਤਾ ਤਿੜਫਿੜ ਕਰਕੇ ਦੱਸਦੀ, ਹੋ ਸਕਦਾ ਅਸੀਂ ਡਿਸੀਜਨ ਲੈ ਲੈਂਦੇ।
ਮੈਂ ਕੱਲ ਨੂੰ ਜਾ ਕੇ ਦੇਖਾਂ ਉਹ ਐਲਸ ਸੈਂਟਰ ਦੇ ਮੂਹਰੇ ਖੜ ਕੇ, ਆਲੇ ਦੁਆਲੇ ਖੜ ਕੇ ਦੇਖ ਲਊਂਗਾ ਬਈ ਆਉਂਦੀ ਹੈਗੀ ਆ ਜਾਂ ਛੱਡ ਗਈ ਵਿੱਚੇ ਕੰਮ ਸਾਰਾ।
ਦੇਖ ਲਿਓ ਪੈਰਵਾਈ ਕਰਕੇ।
ਤੇ ਕਿਤੇ ਇਹ ਨਾ ਹੋਵੇ ਮੈਨੂੰ ਦੇਖ ਲਵੇ, ਮੁੜ ਕੇ ਪੁਲਿਸ ਕੰਪਲੇਂਟ ਕਰ ਦੇਵੇ ਵੀ ਮੇਰਾ ਭਰਾ ਗੇੜੀਆਂ ਮਾਰਦਾ ਆ।
ਪਰ ਮੈਂ ਪਤਾ ਕੀ ਕਹਿੰਦੀ, ਨਾ ਛੱਡੋ, ਸੁਣੋ ਮੇਰੀ ਗੱਲ, ਛੱਡੋ ਪਰੇ, ਛੱਡੋ ਤੁਸੀਂ ਹੁਣ ਸਾਨੂੰ ਕੀ ਲੋੜ ਤੜਫਣ ਦੀ। ਜਦ ਅਗਲੀ ਸਾਡੇ ਆਪਣੇ ਭਤੀਜੇ ਦਾ ਨਾ ਸੋਚਿਆ, ਭਰਾ ਦਾ ਨਾ ਸੋਚਿਆ, ਭਰਜਾਈ ਦਾ ਨਾ ਸੋਚਿਆ, ਘਰ ਛੱਡ ਕੇ ਚੱਲ ਗਈ, ਤੁਹਾਨੂੰ ਕੀ ਲੋੜ ਆ ਫਿਰ ਪਿੱਛਾ ਕਰਨ ਦੀ? ਹਾਣ ਦੋ ਧੱਕੇ ਫਿਰ, ਜਿੱਥੇ ਵੀ ਹੋਊਗੀ ਖੁਸ਼ ਹੋਊਗੀ, ਕੁਛ ਦੇਖ ਕੇ ਕਰਾਇਆ ਹੋਊਗਾ, ਕੁਛ ਪੱਲੇ ਹੋਊਗਾ ਹੀ ਉਹਦੇ, ਉੱਦੇ ਤਾਂ ਨਹੀਂ ਉਹਨਾਂ ਚੱਲ ਗਈ।
ਆ ਕੇ ਖਰਾਬ, ਕੀ ਪਤਾ ਹੁਣ ਇੱਥੇ ਕੁ ਗੱਲਾਂ ਕੀ ਕੀਤਾ ਕੀ ਨਹੀਂ।
ਚਲੋ ਤੁਸੀਂ ਰੋਟੀ ਖਾ ਲਓ ਚੁੱਪ ਕਰਕੇ, ਛੱਡੋ ਪਰੇ ਇਹਨਾਂ ਗੱਲਾਂ ਨੂੰ, ਹੁਣ ਦਿਮਾਗ ਚੋਂ ਕੱਢ ਦੋ।
ਆਹੀ ਡਰ ਸੀ ਮੈਨੂੰ ਜ਼ਿਆਦਾ, ਮੈਂ ਕਿਹਾ ਕਿਤੇ ਕੋਈ ਗਲਤ ਕਦਮ ਨਾ ਚੱਕ ਲਵੇ, ਕਿਤੇ ਕੋਈ ਏਦਾਂ ਦਾ ਚੱਕਰ ਨਾ ਪੰਗਾ ਹੋ ਗਿਆ ਹੋਵੇ। ਮੇਰੇ ਦਿਲ 'ਚ ਸੀ ਓਦਾਂ ਇਹ ਗੱਲ, ਪਰ ਹੁਣ ਤਾਂ ਗੱਲ ਸਾਫ਼ ਹੋ ਗਈ ਆ।
ਪੂਜਾ ਹੋਰ ਠੀਕ ਆ? ਦਿਲ ਲੱਗ ਗਿਆ?
ਹੋਰ ਠੀਕ ਆ।
ਔਖਾ ਨਾ, ਭਰਾ ਭਰਜਾਈ ਵੀ ਨਾ ਰਹਿਣਾ। ਚਲੋ ਬੇੜਾ ਬੰਨੇ ਲੱਗ ਗਿਆ ਸਾਡਾ ਦੋਨਾਂ ਦਾ, ਮੈਂ ਲਾਤਾ ਹੁਣ।
ਸਹੀ ਗੱਲ।
ਉੱਦੇ ਚੁੱਪ ਚੁੱਪ ਜੀ ਬੈਠੀ ਹੈ, ਕਿਆ ਹੋ ਗਿਆ?
ਖੁਸ਼ ਨਹੀਂ ਹੈਗੀ?
ਨਹੀਂ, ਠੀਕ ਆ।
ਖੁਸ਼ ਨਹੀਂ ਲੱਗਦੀ ਹੈਗੀ।
ਖੁਸ਼ ਹਾਂ। ਨਹੀਂ ਨਹੀਂ, ਖੁਸ਼ ਹਾਂ, ਓਦਾਂ ਮੈਨੂੰ ਯਾਦ ਆਉਂਦੀ ਸੀ ਭਾਜੀ ਤੁਹਾਡੀ।
ਘੁਮਾ ਲਿਆ ਮਾਂ?
ਨਹੀਂ ਨਹੀਂ।
ਜਾਂ ਹੌਸਲਾ ਰੱਖ, ਕੋਈ ਨੀ, ਹੌਲੀ ਹੌਲੀ ਆਪੇ ਆ ਜਾਣਾ ਭਾਜੀ ਭਾਬੀ ਹੁਣੀ ਵੀ ਤੈਨੂੰ ਮਿਲਣ।
ਹੂੰ। ਹਾਂਜੀ, ਉਹ ਤਾਂ ਹੈ।
ਉਹਨਾਂ ਨੂੰ ਵੀ ਯਾਦ ਤੇਰੀ ਆਂਦੀ ਹੋਣੀ ਹੈ। ਏਦਾਂ ਦਿਲ ਥੋੜਾ ਨੀ ਕਰੀਦਾ ਹੁੰਦਾ।
ਪਰ ਮੈਂ ਗਲਤੀ ਕਰ ਬੈਠੀ ਥੋੜੀ ਜਿਹੀ।
ਪਰ ਤੇਰਾ ਭਰਾ ਹੀ ਨਹੀਂ ਸੀ ਮੰਨਦਾ, ਉਹਨੇ ਤਾਂ ਮਿਲ ਜਾਣਾ ਤੈਨੂੰ।
ਕੁਛ ਨਹੀਂ ਹੋ ਗਿਆ। ਪੂਜਾ, ਜੇ ਭਾਜੀ ਮੰਨ ਜਾਂਦਾ ਤੇ ਆਪਾਂ ਕਿਹੜਾ ਇਦਾਂ ਦਾ ਕੰਮ ਕਰਨਾ ਸੀਗਾ। ਠੀਕ ਆ, ਨਹੀਂ ਮੰਨੇ ਤਾਂ ਹੀ ਆਪਾਂ ਮਜਬੂਰੀ ਨੂੰ ਕੀਤਾ ਹੈ। ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ, ਠੀਕ ਆ?
ਸਹੀ ਹੈ।
ਕੋਈ ਨੀ, ਸ਼ਿੰਦਾ ਖੁਸ਼ ਰੱਖੂਗਾ ਤੈਨੂੰ।
ਮੈਂ ਤਾਂ ਫੋਨ ਵੀ ਨਹੀਂ ਕਰ ਸਕਦੀ ਉਹਨਾਂ ਨੂੰ।
ਕੋਈ ਗੱਲ ਨਹੀਂ, ਕੁਛ ਨਹੀਂ।
ਸ਼ਿੰਦੇ ਭਾਜੀ, ਪੁਲਿਸ ਵਾਲੇ ਨੇ ਦੇ ਭਰਾ ਭਰਜਾਈ ਨੂੰ ਫੋਨ ਕਰ ਦਿੱਤਾ ਸੀ, ਤੁਸੀਂ ਵਿਆਹ ਕਰਵਾ ਲਿਆ?
ਹਾਂ Sunita, ਸਰ ਹੁਣੀ ਮੇਰੇ ਸਾਹਮਣੇ ਫੋਨ ਕੀਤਾ ਸੀਗਾ ਭਾਜੀ ਹੁਣਾਂ ਨੂੰ, ਕਹਿੰਦੇ ਤੁਸੀਂ ਤੰਗ ਪਰੇਸ਼ਾਨ ਨਹੀਂ ਕਰ ਸਕਦੇ ਹੈਗੇ, ਤੇ ਉਹਨੇ ਸੁਰਿੰਦਰ ਸਿੰਘ ਨਾਲ ਵਿਆਹ ਕਰਵਾ ਲਿਆ ਆ ਹੁਣ, ਠੀਕ ਆ?
ਅੱਛਾ,
ਖਬਰਦਾਰ ਜੇ ਤੁਸੀਂ ਤੰਗ ਪਰੇਸ਼ਾਨ ਕੀਤਾ ਉਹਨੂੰ।
ਚੱਲ ਫੇਰ ਤਾਂ ਸਹੀ ਆ।
ਹਾਂ, ਮੇਰੇ ਸਾਹਮਣੇ ਫੋਨ ਕੀਤਾ ਸਰ ਹੁਣੀ।
ਚੱਲ ਲੱਗ ਗਿਆ ਪਤਾ ਉਹਨਾਂ ਨੂੰ ਫਿਰ।
ਹਾਂ ਹਾਂ, ਲੱਗ ਗਿਆ ਪਤਾ।
ਪਰ ਇੱਕ ਗੱਲ ਦੀ ਮੈਨੂੰ ਬਹੁਤ ਫਿਕਰ ਜਿਹੀ ਲੱਗੀ ਹੈ, ਦੁੱਖ ਬੜਾ ਲੱਗਾ ਜਿਹੜਾ ਤੁਸੀਂ ਮੇਰੇ ਭਤੀਜੇ ਨੂੰ ਉੱਦਣ ਬੰਨ੍ਹ ਕੇ ਆਏ। ਪਤਾ ਨਹੀਂ ਉਹ ਕਿੱਦਾਂ ਹੋਣਾ ਆ, ਕਦੋਂ ਭਾਜੀ ਭਾਬੀ ਆਏ ਹੋਣੇ।
ਜੇ ਅਸੀਂ ਉਹਨੂੰ ਨਾ ਬੰਨਦੇ ਤੂੰ ਇੱਥੇ ਨਹੀਂ ਸੀ ਬੈਠੀ ਹੋਣਾ।
ਪੂਜਾ ਯਾਰ ਮੇਰੀ ਗੱਲ ਸੁਣ, ਸਾਨੂੰ ਵੀ ਪਤਾ ਆ ਉਹ ਨਿਆਣਾ ਆ ਨਾ, ਮੇਰਾ ਕਿਹੜਾ ਦਿਲ ਕਰਦਾ ਸੀਗਾ ਬੰਨਣ ਨੂੰ ਯਾਰ।
ਪਤਾ ਮੈਂ ਉਹਨੂੰ ਕਦੇ ਅੱਜ ਤੱਕ ਕੁਛ ਨਹੀਂ ਕਿਹਾ, ਉਸ ਦਿਨ ਮੇਰੀ ਵਜ੍ਹਾ ਦੇ ਨਾਲ ਉਹ ਵਿਚਾਰਾ ਬੰਨ ਹੋ ਕੇ ਬੈਠਾ ਉਹ।
ਪੂਜਾ ਉਹ ਸਾਨੂੰ ਵੀ ਬਹੁਤ ਫੀਲ ਹੋਇਆ, ਪਰ ਕੋਈ ਚਾਰਾ ਵੀ ਨਹੀਂ ਸੀਗਾ ਨਾ ਬੰਨਣ ਤੋਂ ਇਲਾਵਾ ਉਹਨੂੰ। ਉਹ ਫੋਨ ਕਰੀ ਜਾਂਦਾ ਸੀਗਾ, ਮੈਂ ਆਪਣੇ ਪਾਪਾ ਨੂੰ ਫੋਨ ਕਰਨ ਲੱਗਾ, ਦੋ ਵਾਰੀ ਫੋਨ ਉਹਨੂੰ ਮੈਂ ਕਿਹਾ ਵੀ ਕਾਕਾ ਬਹਿ ਜਾ, ਨਹੀਂ ਬੈਠਾ, ਨਹੀਂ ਮੰਨਦਾ ਸੀਗਾ, ਕਿਤੇ ਸੁਣਦਾ ਹੀ ਨਹੀਂ ਸੀ ਉਹ। ਕੁਛ ਤਾਂ ਸਟੈਪ ਚੱਕਣਾ ਹੀ ਪੈਣਾ ਸੀ ਪੂਜਾ। ਉਹ ਤਾਂ ਮੈਨੂੰ ਵੀ ਪਤਾ ਨਿਆਣਾ ਆ ਉਹ, ਮੈਂ ਸਿਰਫ ਡਰਾਇਆ ਸੀਗਾ, ਪਰ ਨਹੀਂ ਮੰਨਿਆ ਹੀ ਨਹੀਂ ਉਹ, ਇਸ ਲਈ ਬੰਨਣਾ ਪਿਆ। ਹੁੰਦਾ ਮੈਨੂੰ ਵੀ ਬਹੁਤ ਫੀਲ ਆ ਕਿ ਚੱਲ ਹੋਊ ਬੱਚਾ ਹੈ ਹਨਾ, ਪਰ ਹੋਰ ਕੋਈ ਚਾਰਾ ਹੈ ਨਹੀਂ ਸੀ ਯਾਰ ਆਪਣੇ ਕੋਲ। ਤੂੰ ਇਹੀ ਗੱਲ ਦੀ ਟੈਨਸ਼ਨ ਲਈ ਹੋ।
ਚਲੋ ਤੁਸੀਂ ਬੈਠੋ, ਗੱਲਾਂ ਬਾਤਾਂ ਕਰੋ ਤੇ ਮੈਂ ਚਲ ਤੁਹਾਡੇ ਲਈ ਰੋਟੀ ਬਣਾਉਣੀ ਆ ਹੁਣ। ਹੈ
ਨਹੀਂ ਦੀਦੀ, ਮੈਂ ਵੀ ਨਾਲ ਤੁਹਾਡੇ ਕਰਵਾਉਣੀ ਆ।
ਨਹੀਂ ਨਹੀਂ, ਤੂੰ ਬੈਠ ਹਜੇ।
ਨਹੀਂ ਨਹੀਂ, ਤੁਸੀਂ ਇਕੱਲੇ ਕਾਹਤੇ ਗੱਲਾਂ
ਨਹੀਂ ਨਹੀਂ, ਤੂੰ ਹਜੇ ਥੋੜੀ ਤੈਨੂੰ ਰੋਟੀ ਤੇ ਲਾਣਾ ਹੈ।
ਚੱਲ ਕੋਈ ਨਹੀਂ, ਬਣਾ ਲੈਣੀ ਉਹਨੇ। ਲੈ
ਚਲੋ ਮੈਂ ਆਈ ਮੰਮੀ ਵਾਸ਼ਰੂਮ ਜਾ।
ਠੀਕ ਹੈ, ਜਾ। Sunita ਦੀਦੀ।
ਇਹ ਤਾਂ ਮਾਲਕਾਂ ਦਾ ਫੋਨ ਆਂਦਾ।
ਅੱਛਾ,
ਹੈਲੋ, ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ ਵਧੀਆ, ਤੁਸੀਂ ਸੁਣਾਓ ਕਿੱਦਾਂ? ਹਾਂਜੀ ਹਾਂਜੀ, ਅੱਛਾ ਜੀ। ਤੁਸੀਂ ਪਹਿਲਾਂ ਦੱਸਣਾ ਸੀ ਅੰਕਲ ਜੀ ਮੈਨੂੰ, 2-3 ਦਿਨ ਤਾਂ ਪਹਿਲਾਂ ਦੱਸ ਦਿੰਦੇ ਵੀ ਤੁਸੀਂ ਆਉਣਾ ਸੀ। ਤੁਸੀਂ ਤਾਂ ਕਹਿੰਦੇ ਸੀ 2 ਮਹੀਨਿਆਂ ਤੱਕ ਆਉਣਾ ਆ। ਅੱਛਾ ਜੀ, ਫਿਰ ਮੈਨੂੰ 2-3 ਘੰਟੇ ਦਿਓ ਤੁਸੀਂ, ਫਿਰ ਮੈਂ ਆਪਣਾ ਸਮਾਨ ਤਿਆਰੀ ਕਰਦੀ ਹਾਂ। ਹਾਂਜੀ, ਜਾਣ ਦੀ। ਠੀਕ ਆ, ਠੀਕ, ਓਕੇ।
ਕਿਹਦਾ ਫੋਨ ਸੀ Sunita?
ਮਾਲਕਾਂ ਦਾ ਫੋਨ ਸੀਗਾ।
ਕੀ ਕਹਿੰਦੇ?
ਉਹ ਕਹਿੰਦੇ ਸਮਾਨ ਚੱਕੋ ਆਪਣਾ, ਉਹਨੇ ਆਣਾ ਰਹਿਣ ਇੱਥੇ।
Sunita, ਤੂੰ ਤਾਂ ਮੈਨੂੰ ਕਹਿੰਦੀ ਸੀਗੀ ਇਹ 2-4 ਮਹੀਨੇ ਉਹਨੇ ਕਢਾ ਲੈਣੇ ਆ, ਕੋਈ ਗੱਲ ਨਹੀਂ।
ਮੈਨੂੰ ਹੁਣ ਭਾਜੀ ਕੀ ਪਤਾ ਖੜੇ ਪੈਰ ਉਹਨਾਂ ਦਾ ਫੋਨ ਆ ਗਿਆ।
ਫੇਰ
ਹੁਣ ਤੁਹਾਨੂੰ ਜਾਣਾ ਪੈਣਾ ਆ। ਹਾਂ, ਪੂਜਾ ਨੂੰ ਵੀ ਕੋਈ ਸਲਾਹ ਦੇ ਹੁਣ ਕਿੱਦਾਂ ਕਰਨੀ ਆ ਤੁਸੀਂ।
ਤੇ ਹੁਣ ਅਸੀਂ ਕਿੱਥੇ ਜਾਵਾਂਗੇ?
ਉਹ ਤੁਸੀਂ ਦੇਖੋ ਹੁਣ, ਮੈਂ ਥੋੜੀ ਦੇਖਣਾ ਆ। ਮੈਂ ਤਾਂ ਇੱਥੇ ਤੱਕ ਤੁਹਾਡਾ ਸਾਥ ਦੇਣਾ ਸੀ, ਦੇ ਦਿੱਤਾ ਹੁਣ।
ਅੱਛਾ,
ਉਹ ਤੁਸੀਂ ਹੁਣ ਗੇਮ ਦੇਖੋ ਕਿੱਦਾਂ ਖੇਡਣੀ ਅੱਗੇ।
ਇਸ ਨਹੀਂ ਤਾਂ ਸਾਡਾ ਉੱਧਰ ਪੁਰਾਣਾ ਘਰ ਆ, ਮੈਂ ਕਹਿੰਦਾ ਉੱਧਰ ਚੱਲ ਜਾਈਏ ਅਸੀਂ।
ਸ਼ਿੰਦੇ ਭਾਜੀ, ਮੈਂ ਹੁਣ ਕੀ ਕਰਾਂ, ਮੈਂ ਤਾਂ ਆਪ ਟੈਨਸ਼ਨ 'ਚ ਪੈ ਗਈ ਆ। ਹੁਣ ਮੈਂ ਕਿੱਥੇ ਜਾਊਂਗੀ?
ਕਿੱਥੇ ਜਾਣਾ ਹੁਣ ਤੈਂ ਫਿਰ?
ਮੈਂ ਏਦਾਂ ਕਰਦੀ ਆ, ਸਹੇਲੀ ਹੈਗੀ ਆ ਮੇਰੀ ਇੱਕ, ਮੈਂ 2-4 ਦਿਨ ਉਹਦੇ ਕੋਲ ਕੱਟ ਲੈਣੀ ਆ, ਤੇ ਗਾਹਾਂ ਦਾ ਦੇਖਾਂਗੇ।
ਚਲੋ ਉਹ ਵੀ ਠੀਕ ਆ। ਮੈਂ ਕਿਹਾ ਮੇਰੀ ਗੱਲ ਸੁਣ, ਫਿਰ ਅਸੀਂ ਵੀ ਪੁਰਾਣੇ ਘਰ ਚਲ ਜਾਂਦੇ ਆ, ਪੂਜਾ ਰਹਿ ਲੂਗੀ ਉੱਥੇ ਪੁਰਾਣੇ ਘਰ?
ਉਹ ਭਾਜੀ ਹੁਣ ਤੇਰੀ ਟੈਨਸ਼ਨ ਆ, ਹੁਣ ਉਹ ਤੁਸੀਂ, ਮੈਂ ਤੁਹਾਡੇ ਨਾਲ ਗੇਮ ਇੱਥੇ ਤੱਕ ਖੇਡ ਦਿੱਤੀ ਆ, ਹੁਣ ਤੁਸੀਂ ਅੱਗੇ ਸ਼ੁਰੂ ਕਰਨੀ ਗੇਮ, ਕਿੱਥੇ ਤੱਕ ਐਂਡ ਲੈ ਕੇ ਜਾਣਾ।
ਚੱਲ ਮੈਂ ਪੁੱਛਦਾ ਯਾਰ ਪੂਜਾ ਨੂੰ, ਫਿਰ ਸਾਨੂੰ ਵੀ ਇੱਧਰ ਪੁਰਾਣੇ ਘਰੇ ਰਹਿਣਾ ਪੈਣਾ ਆ, ਉੱਧਰ ਰਹਿੰਦੇ ਜਾ ਕੇ।
ਹਾਂ ਆਹੋ, ਉਹਨੇ ਆ ਜਾਣਾ 2-3 ਘੰਟਿਆਂ ਤੱਕ।
ਅੱਛਾ
ਹਾਂ, ਪੂਜਾ ਨਾਲ ਗੱਲ ਕਰ ਲਾ ਤੂੰ ਹੁਣ।
ਚੱਲ ਠੀਕ ਆ। ਕਿੱਥੇ ਆ ਪੂਜਾ? ਅੰਦਰ ਹੀ ਆ ਨਾ। ਚੱਲ ਕੋਈ ਨੀ।
ਆਹ ਬਾਜ ਮਾਰ ਲਾ ਉਹਨੂੰ।
ਤੈਂ ਕਦੋਂ ਜਾਣਾ ਫਿਰ?
ਮੈਂ ਵੀ ਬਸ 2 ਘੰਟਿਆਂ ਤੱਕ ਤੁਰ ਪੈਣਾ, ਉਹਨੇ ਆ ਜਾਣਾ 2 ਘੰਟੇ 3 ਘੰਟੇ ਤੱਕ ਮੈਂ ਟਾਈਮ ਲਿਆ ਆ ਉਹਨਾਂ ਤੋਂ।
ਠੀਕ ਆ।
ਆਹੋ ਦੇ ਭਾਜੀ, ਮੈਨੂੰ ਤਾਂ ਬਹੁਤ ਟੈਨਸ਼ਨ ਪੈ ਗਈ ਆ।
ਕਾਹਦੀ ਟੈਨਸ਼ਨ ਲਈ ਆ ਫਿਰ? ਤੂੰ ਚੱਲੀ ਆ ਹੁਣ?
ਹੋਰ ਜਾਣਾ ਹੀ ਪੈਣਾ ਹੁਣ, ਮਾਲਕਾਂ ਨੇ ਨਹੀਂ ਆ ਜਾਣਾ ਫਿਰ। ਚਲੋ ਮੈਂ ਦੇਖਦੀ ਆ ਹੁਣ, ਕੁਛ ਕਰਨਾ ਹੀ ਪੈਣਾ ਮੈਨੂੰ ਵੀ।
ਚੱਲ ਜਾ ਫਿਰ ਤੂੰ ਹੁਣ। ਮੈਂ ਦੇ ਮੈਨੂੰ ਵੀ ਟੈਨਸ਼ਨ ਪਈ ਆ, ਤੈਨੂੰ ਤਾਂ ਆਪਣੀ ਪੈ ਗਈ ਤੇ ਮੈਨੂੰ ਵੀ ਪਈ ਓ ਆ।
Sunita ਦੀਦੀ ਕਿੱਥੇ ਗਈ? ਹਾਂਜੀ, ਕੀ ਹੋਇਆ? ਹੈਲੋ, ਤੁਹਾਨੂੰ ਕੀ ਹੋਇਆ? ਉਦਾਸ ਜੇ ਕਿਉਂ ਆ?
ਕੁਛ ਨਹੀਂ ਹੋਇਆ।
ਨਹੀਂ, ਕੀ ਹੋਇਆ ਦੱਸੋ ਤਾਂ ਸਹੀ।
ਮੈਂ ਕਿਹਾ ਆਪਾਂ ਨੂੰ 2-3 ਦਿਨ ਲਈ ਜੇ ਹੋਰ ਕਿਤੇ ਰਹਿਣਾ ਪਿਆ।
ਮੈਂ ਸਮਝੀ ਨਹੀਂ।
ਪਤਾ ਕੀ ਗੱਲ ਆ ਪੂਜਾ, Sunita ਨੇ ਜਿਹੜਾ ਆਹ ਵਾਲਾ ਘਰ ਆ ਨਾ ਆਪਣਾ, ਸਾਡਾ ਘਰ ਆ ਜਿਹੜਾ ਆਹ ਵਾਲਾ, Sunita ਨੇ ਆਪਣੇ ਰਿਸ਼ਤੇਦਾਰਾਂ ਨੂੰ ਆਪਣਾ ਘਰ ਦੱਸਿਆ ਹੋਇਆ। Sunita ਕਹਿੰਦੀ ਆਹ ਘਰ ਮੇਰਾ ਆ। ਉਹਦੇ ਹੁਣ ਆਉਣ ਲੱਗੇ ਇੱਥੇ ਰਿਸ਼ਤੇਦਾਰ, ਇਸ ਲਈ ਆਪਾਂ ਨੂੰ 2-3 ਦਿਨ ਉੱਧਰ ਰਹਿਣਾ ਪੈਣਾ ਆ।
ਅੱਛਾ,
ਜਿਹੜੀ Sunita ਦੀ ਕੋਠੀ ਆ, ਆਪਣੇ ਰਿਸ਼ਤੇਦਾਰਾਂ ਨੂੰ Sunita ਨੇ ਆਪਣੀ ਕੋਠੀ ਨਹੀਂ ਦੱਸੀ, ਕੋਈ ਹੋਊਗਾ ਉਹਦਾ ਆਪਣਾ ਪੜਦਾ।
ਹਾਂਜੀ, ਹਾਂ ਹਾਂ ਹਾਂ।
ਇਹ ਗੱਲਬਾਤ ਆ ਪੂਜਾ।
ਨਹੀਂ, ਆਪਾਂ ਫੇਰ ਕਿੱਥੇ ਰਵਾਂਗੇ?
ਆਪਣਾ ਹੈਗਾ ਉੱਧਰ ਪੁਰਾਣਾ ਘਰ, ਉੱਧਰ ਰਹਿ ਲੈਂਦੇ ਆ।
ਨਹੀਂ, ਉੱਥੇ ਕੋਈ ਪ੍ਰੋਬਲਮ ਨਹੀਂ ਆਊਗੀ?
ਨਹੀਂ ਨਹੀਂ, ਬੜਾ ਵਧੀਆ ਆ ਯਾਰ, ਪੁਰਾਣਾ ਘਰ ਆ। ਪਤਾ ਕੀ ਗੱਲ ਆ, ਹੁਣ ਯਾਰ Sunita ਨੇ ਆਪਣਾ ਘਰ ਦੱਸਿਆ ਆ, ਉਹਦੇ ਰਿਸ਼ਤੇਦਾਰ ਆਉਣ ਲੱਗੇ ਆ। ਜੇ ਆਪਾਂ ਇੱਥੇ ਵਿੱਚ ਰਹਿੰਦੇ ਹੋਏ, ਤੈਨੂੰ ਪਤਾ ਨਾ ਉਹਨੇ ਕਹਿਣਾ ਇਹ ਕੌਣ ਵਾ।
ਹਾਂ, ਇਹ ਵੀ ਗੱਲ ਆ।
ਹਾਂ,
ਪਰ ਉੱਥੇ ਕੋਈ ਪਰੇਸ਼ਾਨੀ ਤਾਂ ਨਹੀਂ ਹੋਊਗੀ ਸਾਨੂੰ?
ਨਹੀਂ ਨਹੀਂ, ਕੋਈ ਪਰੇਸ਼ਾਨੀ ਨਹੀਂ ਪੂਜਾ, ਆਪਣਾ ਘਰ ਵਾ।
2-3 ਦਿਨ ਦੀ ਗੱਲ ਆ, ਫਿਰ ਅਸੀਂ ਇੱਥੇ ਹੀ ਆ ਜਾਣਾ।
ਹਾਂ ਹਾਂ, 2-4 ਦਿਨਾਂ ਦੀ ਗੱਲ ਆ ਯਾਰ। ਹਾਂ ਹਾਂ, ਇੱਥੇ ਆ ਜਾਣਾ। ਲੈ ਦੱਸ ਕੀ ਹੋਇਆ, ਤੂੰ ਕਾਹਦੀ ਟੈਨਸ਼ਨ ਲੈ ਲਈ ਦੱਸ?
ਠੀਕ ਆ। ਨਹੀਂ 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 ਨਹੀਂ, ਕੋਈ ਗੱਲ ਨਹੀਂ, ਫਿਰ ਤਾਂ ਥੋੜੀ
ਨਹੀਂ, ਇਹ ਆਪਣਾ ਤਾਂ ਹੈਗਾ ਹੀ, ਹੁਣ Sunita ਕਰਕੇ ਆਪਾਂ ਨੂੰ ਕਰਨਾ ਪਿਆ ਇਹ ਸਭ ਕੁਝ, ਹਨਾ।
ਠੀਕ।
ਉਹ ਵੀ ਆਪਣਾ ਘਰ ਵਾ ਉੱਧਰ ਵੀ।
ਚਲ 2-3 ਦਿਨ ਦੀ ਗੱਲ ਆ, ਪਰ ਹੈਗਾ ਤਾਂ ਔਖਾ ਆ ਏਦਾਂ।
ਹਾਂ ਹਾਂ, 2-3 ਦਿਨ ਦੀ ਗੱਲ ਵਾ, ਕੋਈ ਗੱਲ ਨਹੀਂ, ਆਪਾਂ ਐਡਜਸਟ ਕਰ ਲੈਣਾ। ਉੱਧਰ ਵਧੀਆ ਆ ਘਰ ਆਪਣਾ, ਹੈਗਾ ਪੁਰਾਣਾ ਆ ਵੈਸੇ, ਆਪਣਾ ਆ ਉਹ ਵੀ। ਠੀਕ ਹੈ, ਤੇ ਚੱਲ ਤੂੰ ਏਦਾਂ ਕਰ, ਕੱਪੜੇ ਆਪਣੇ ਥੋੜੇ ਬਹੁਤੇ ਲੈ ਲੈ, 2-4 ਸੂਟ, ਤੇ ਉਹ ਵੀ ਉਹਨਾਂ ਨੇ ਪਤਾ ਨਹੀਂ ਕਦੋਂ ਆ ਜਾਣਾ ਇੱਥੇ ਹੁਣ, ਤੇ ਆਪਾਂ ਚੱਲੀਏ ਉੱਧਰ ਨੂੰ।
ਅੱਛਾ, ਅੱਜ ਹੀ ਜਾਣਾ ਹੈ?
ਹਾਂ ਠੀਕ ਆ, ਤੇ ਹੁਣ ਆਣੇ ਵਾਲੇ ਆ ਉਹ।
ਚਲੋ ਕੋਈ ਨੀ।
ਹਾਂ ਚੱਲ
ਮੈਂ ਕਿਹਾ ਉਹ ਤਾਂ ਗੱਲ ਠੀਕ ਆ, ਪੁਰਾਣੇ ਘਰ ਜਾਣ ਨਾਲੋਂ ਜੇ ਤੁਸੀਂ 2-4 ਦਿਨ ਲਈ ਆਪਾਂ ਹੋਟਲ 'ਚ ਰਹਿ ਲੈਂਦੇ ਆ।
ਪੂਜਾ, ਪੁਰਾਣਾ ਘਰ ਆਪਣਾ ਵਧੀਆ ਆ। ਕੱਲ੍ਹ ਨੂੰ ਕੋਈ ਭਾਜੀ ਨੂੰ ਵੀ ਦੱਸੂਗਾ, ਆਪਾਂ ਨੂੰ ਭਾਜੀ ਦਾ ਵੀ ਖਿਆਲ ਰੱਖਣਾ ਪੈਣਾ ਆ। ਕੱਲ੍ਹ ਨੂੰ ਕੋਈ ਭਾਜੀ ਨੂੰ ਕਹੂਗਾ ਕਿ ਤੇਰੀ ਭੈਣ ਤਾਂ ਉੱਥੇ ਹੋਟਲਾਂ ਦੇ ਵਿੱਚ ਫਿਰਦੀ ਆ, ਚੰਗਾ ਲੱਗੂਗਾ? ਠੀਕ ਆ ਪੂਜਾ, ਜਿੱਦਾਂ ਦੀ ਇੱਜ਼ਤ ਉਹਦੀ ਆ, ਆਪਣੀ ਵੀ ਉੱਦਾਂ ਦੀ ਆ। ਠੀਕ ਆ, ਠੀਕ ਆ, ਆਪਾਂ ਆਪਣੀ ਮਰਜ਼ੀ ਨਾਲ ਵਿਆਹ ਜ਼ਰੂਰ ਕਰਾਇਆ ਆ, ਆਪਾਂ ਉੱਧਰ ਰਹਿ ਲੈਣਾ ਯਾਰ, ਆਪਾਂ ਨੂੰ ਤੈਨੂੰ ਕੋਈ ਇਤਰਾਜ਼ ਵਾ?
ਚਲੋ ਠੀਕ ਆ।
ਤੈਨੂੰ ਹਰੇਕ ਚੀਜ਼ ਮਿਲੂਗੀ ਉੱਧਰ।
ਨਹੀਂ, ਠੀਕ ਆ, 2-4 ਦਿਨ ਦੀ ਗੱਲ ਆ ਬਸ।
ਹਾਂ ਹਾਂ, 2-4 ਦਿਨ ਦੀ ਗੱਲ ਵਾ, ਹੋਟਲਾਂ 'ਚ ਨਹੀਂ ਪੂਜਾ ਕੋਈ ਵੀ ਫਾਇਦਾ ਹੈਗਾ।
ਚਲੋ ਠੀਕ,
ਠੀਕ ਆ, ਇੱਕ ਤਾਂ ਐਵੇਂ ਬਾਹਰਲੀਆਂ ਰੋਟੀਆਂ ਖਾਵਾਂਗੇ ਆਪਾਂ, ਬਿਮਾਰ ਪਵਾਂਗੇ। ਠੀਕ ਆ, ਹਾਂ, 1-2 ਦਿਨ ਬੰਦਾ ਚਲੋ ਠੀਕ ਆ, ਦਿਲ ਕਰਦਾ ਤੇਰਾ ਕੁਝ ਖਾਣ ਨੂੰ ਬਾਹਰੋਂ, ਉਦਾਂ ਮੈਂ ਘਰੇ ਮੰਗਵਾ ਦੂੰਗਾ ਤੈਨੂੰ, ਉਹ ਅਲੱਗ ਗੱਲ ਵਾ।
ਚਲੋ ਠੀਕ ਆ, ਕੋਈ ਨੀ।
ਪਰ ਆਪਣੇ ਘਰ ਦੀ ਸੇਫਟੀ ਜਿਹੜੀ ਆਪਣੀ ਆ, ਆਪਾਂ ਭਾਜੀ ਦਾ ਵੀ ਖਿਆਲ ਰੱਖਣਾ ਤੇਰੇ ਦਾ।
ਹਾਂ, ਨਹੀਂ ਸਹੀ ਆ, ਚਲੋ ਠੀਕ ਆ, ਕੋਈ ਨੀ।
ਠੀਕ ਆ, ਹਾਂ
ਚਲ ਦੀਦੀ, ਅਸੀਂ ਚੱਲੇ,
ਚੱਲੇ।
ਪਰ ਮੇਰਾ ਦਿਲ ਨਹੀਂ ਲੱਗਣਾ ਦੀਦੀ ਤੇਰੇ ਤੋਂ ਬਗੈਰ।
ਪੂਜਾ, ਮੇਰਾ ਕਿਹੜਾ ਦਿਲ ਲੱਗਣਾ ਤੁਹਾਡੇ ਬਿਨਾਂ, ਮਜਬੂਰੀ ਨੂੰ ਹੁਣ ਤੁਹਾਨੂੰ ਜਾਣਾ ਪੈਣਾ ਆ।
ਮੈਂ ਕੀ 2-3 ਦਿਨ ਮੈਂ ਕਿੱਦਾਂ ਰਹੂੰਗੀ ਤੇਰੇ ਤੋਂ ਬਗੈਰ?
ਚਲ ਕੋਈ ਨੀ, ਨੇੜੇ ਹੀ ਆ ਘਰ, ਆ ਜਿਆ ਕਰੀ, ਮੈਂ ਮਿਲ ਜਿਆ ਕਰ।
ਕੋਈ ਨੀ।
ਪੂਜਾ, ਮੇਰਾ ਕਿਹੜਾ ਦਿਲ ਕਰਦਾ ਹੈ ਘਰ ਦੇ ਮਾਲਕਾਂ ਨੂੰ ਮੈਂ 2-4 ਦਿਨ ਲਈ ਭੇਜਾਂ ਬਾਹਰ।
ਚੱਲ ਦੀਦੀ, ਏਦਾਂ ਕਾਹਤੇ ਕਰਦੀ ਆ, 2-4 ਦਿਨ ਦੀ ਤਾਂ ਗੱਲ ਆ। ਮੇਰੀ ਗੱਲ ਸੁਣ, ਤੂੰ ਵੀ ਤਾਂ ਸਾਡੇ ਲਈ ਇੰਨਾ ਕੁਛ ਕੀਤਾ, ਕਿੱਡਾ ਰਿਸਕ ਲੈ ਕੇ ਸਾਡੇ ਇੱਥੇ ਤੱਕ ਸਾਥ ਦਿੱਤਾ ਹਨਾ। ਕੋਈ ਨੀ, ਠੀਕ ਆ
ਪੂਜਾ, ਧਿਆਨ ਰੱਖੀ ਆਪਣਾ, ਫੋਨ ਕਰ ਲਈ ਨਾਲੇ ਮੈਨੂੰ।
ਠੀਕ ਠੀਕ ਆ।
4 ਦਿਨ ਦੀ ਆ ਗੱਲ, ਕੋਈ ਨੀ, ਟੈਨਸ਼ਨ ਨਾ ਲਈ।
ਅੱਛਾ, ਠੀਕ ਆ, ਠੀਕ।